ਤੇਰੀ ਪਸੰਦ ਨਾ ਪੁੱਤ ਮੈਨੂੰ ਜਮਾਂ ਹੀ ਪਸੰਦ ਨਹੀਂ ਹੈਗੀ।
ਤੇ ਫਿਰ ਮੈਨੂੰ ਕਿਹੜਾ ਪਸੰਦ ਹੈ? ਪਸੰਦ ਨਹੀਂ ਕਿਸੇ ਨੂੰ ਪੁੱਤ, ਹਜੇ ਵੀ ਆਖੇ ਲੱਗ ਜਾ।
ਗੇਟ ਲਾ ਦੇ, ਛੱਡ ਸਿਕੰਦਰ, ਆਪੇ ਜਾਊਗੀ, ਆਪੇ ਜਾਊਗੀ ਇਹ।
ਹੁਣ ਅੰਦਰ ਆ ਜਾ, ਨਹੀਂ ਤਾਂ ਫਿਰ ਕੋਈ ਨਾ ਕੋਈ ਫੇਰ ਆਪਾਂ ਨੂੰ।
ਲੱਤਾਂ ਤੋੜ ਦੂੰ ਜੇ ਇਸ ਘਰ 'ਚ ਦੁਬਾਰੇ ਪੈਰ ਪਾਏ ਤਾਂ।
ਕਿਉਂ ਬੋਲੀ ਜਾਂਦਾ, ਕਿਉਂ ਬੋਲੀ ਜਾਂਦਾ ਹੈ? ਮੇਰੀ ਗੱਲ ਸੁਣ ਲੈ, ਨਾਲੇ ਤਾਂ ਘਰ ਦਾ ਸਾਰਾ ਕੰਮ ਕਰਦੀ ਆ ਹੈ, ਨਾਲੇ ਡੰਗਰਾਂ ਪਸ਼ੂਆਂ ਦਾ ਕਰਾਉਂਦੀ ਆ, ਤੂੰ ਤਾਂ ਹੱਥ ਨਹੀਂ ਲਾਉਂਦਾ।
ਅੱਛਾ ਜੀ, ਫਿਰ ਇਹੋ ਜਿਹਾ ਕੀ ਕੀਤਾ ਆਪਾਂ?
ਆਪਾਂ ਵਕੀਲ ਨਾਲ ਗੱਲ ਕੀਤੀ ਹੈ, ਕੋਰਟ ਮੈਰਿਜ ਕਰਾਉਣੀ ਹੈ।
ਫਿਰ ਮੈਂ ਕਾਹਦੇ ਵਾਸਤੇ ਆ? ਬਲਦੀ ਤੇ ਤੇਲ ਪਾਈ ਆਉਣੀ ਆ।
ਲੈ ਦੇਖੀ, ਕਿੰਨੇ ਦਿਨ ਹੋ ਗਏ, ਮੈਂ ਤਾਂ ਸਾਰਾ ਦਿਨ ਕੰਮ ਚ ਉਲਝੀ ਰਹਿੰਦੀ ਹਾਂ, ਮੇਰੇ ਤੋਂ ਤਾਂ ਨਹੁੰ ਪਾਲਿਸ਼ ਵੀ ਨਹੀਂ ਲੱਗੀ, ਨਹੁੰ ਖਰਾਬ ਹੋਏ ਪਏ ਆ। ਦੇਖੂੰਗੀ, ਨਹੁੰ ਪਾਲਿਸ਼ ਲਾਉਂਗੀ, ਮੰਮੀ ਨੂੰ ਕਹੂੰਗੀ ਲਿਆ ਦੂਗੀ। ਮੰਮੀ, ਆ ਗਏ ਤੁਸੀਂ?
ਨਾ ਮੈਂ ਤਾਂ ਆ ਗਈ, ਨਾ ਤੂੰ ਚੜ ਕੇ ਮੰਜੇ ਤੇ ਐਂ ਬਹਿ ਜਾਂਦੀ ਆ ਜਿਵੇਂ ਪ੍ਰਧਾਨ ਲੱਗੀ ਹੁੰਨੀ ਆ ਇਸ ਘਰ ਦੀ। ਤੈਨੂੰ ਘਰ ਦੇ ਕੰਮ ਕਾਰ ਨਹੀਂ ਪਤਾ? ਨਾਲੇ ਗੇਟ ਖੁੱਲਾ ਪਿਆ, ਸਾਹਮਣੇ ਬਣ ਬਣ ਬੈਠਦੀ ਆ। ਤੈਨੂੰ 20 ਵਾਰੀ ਕਿਹਾ ਵੀ ਅੰਦਰ ਰਿਹਾ ਕਰ।
ਮੰਮੀ, ਕੰਮ ਤਾਂ ਮੈਂ ਨਿਬੇੜ ਲਏ ਸੀ, ਬਸ ਉਰੇ ਦਮ ਲੈਣ ਬਹਿ ਗਈ ਸੀ, ਮੈਂ ਕਿਹਾ ਚਲ।
ਨਾ ਦਮ ਲੈਣ ਨੂੰ ਤੈਨੂੰ ਕਿੰਨਾ ਕੁ ਘਲਾੜੀ ਜੋੜਿਆ ਹੋਇਆ ਆ? ਚਾਰ ਭਾਂਡੇ ਆ, ਦੋ ਰੋਟੀਆਂ ਨੇ ਲਾਹੁਣ ਵਾਲੀਆਂ ਹੈ, ਉਹ ਵੀ ਤੇਰੇ ਨਾਲ ਅੱਧੋ ਵੱਧ ਤਾਂ ਚਰਨੋਂ ਕਰਾ ਕੇ ਜਾਂਦੀ ਆ।
ਮੰਮੀ, ਦੀਦੀ ਕਿੱਥੇ ਕੰਮ ਕਰਾਉਂਦੇ ਆ? ਉਹ ਤਾਂ ਮੈਨੂੰ ਕਹਿ ਦਿੰਦੇ ਆ ਵੀ ਤੂੰ ਕਰ ਲੇਂਗੀ, ਤੂੰ ਘਰੇ ਆ, ਮੈਂ ਚੱਲੀ। ਐਂ ਕਹਿ ਕੇ ਉਹ ਤਾਂ ਲੰਘ ਜਾਂਦੇ ਨੇ।
ਤੇਰੀ ਜ਼ੁਬਾਨ ਨਹੀਂ ਕੁਛ ਜ਼ਿਆਦਾ ਚੱਲਣ ਲੱਗੀ? ਤੈਨੂੰ ਮੈਂ ਪਹਿਲੇ ਦਿਨ ਹੀ ਕਹਿਤਾ ਸੀ, ਜੇ ਇਸ ਘਰ 'ਚ ਰਹਿਣਾਗਾ, ਸਾਡੀ ਸਾਰਿਆਂ ਦੀ ਗੱਲ ਸੁਣਨੀ ਤੇ ਮੰਨਣੀ ਪਊਗੀ। ਜੇ ਤੂੰ ਇਸ ਘਰ 'ਚ ਟਾਈਮ ਪਾਸ ਕਰਨਾ ਤਾਂ, ਨਹੀਂ ਘਰ ਦੇ ਗੇਟ ਖੁੱਲੇ ਨੇ, ਕੱਲ ਨੂੰ ਜਾਂਦੀ ਅੱਜ ਤੁਰ ਜਾ।
ਨਾ ਨਾ ਮੰਮੀ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਨ ਲਈ ਤਿਆਰ ਹਾਂ।
ਆ ਦੇਖੋ ਜੀ, ਖੇਖਣ ਕਰਦੀ ਆ ਮੇਰੇ ਸਾਹਮਣੇ।
ਫੇਰ ਇੱਥੇ ਬੈਠੀ ਕੀ ਕਰਦੀ ਐ? ਕਿਸੇ ਕੰਮ ਨੂੰ ਹੱਥ ਪਾ। ਤੂੰ ਤਾਂ ਐਂ ਬੈਠੀ ਐ ਜਿਵੇਂ ਇੱਥੇ ਪ੍ਰਾਹੁਣੀ ਆਈ ਹੁੰਨੀ ਆ।
ਬਾਕੀ ਇਹ ਦੇਖੋ ਜੀ, ਗੇਟ ਖੁੱਲਾ ਹੈ, ਸਾਹਮਣੇ ਮੰਜੇ ਡਾਹ ਡਾਹ ਬਹਿੰਦੀ ਐ।
ਫੇਰ ਇਹ ਕੋਈ ਕਬੀਲਦਾਰੀ ਦੇ ਲੱਛਣ ਆ?
ਨਹੀਂ ਨਹੀਂ ਬਾਪੂ ਜੀ।
ਤੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਇਹ ਕਬੀਲਦਾਰਾਂ ਦੀ ਧੀ ਐ ਇਹ? ਹੈਂ?
ਸਹੀ ਗੱਲ ਹੈ ਕੁਲਦੀਪ ਕੁਰੇ, ਜੇ ਇਹ ਕਿਸੇ ਕਰਮ ਦੀ ਹੁੰਦੀ ਤਾਂ ਇਹ ਆਪਦੇ ਮਾਂ-ਬਾਪ ਦਾ ਖਿਆਲ ਕਰਦੀ, ਆਪਦੇ ਮਾਂ-ਬਾਪ ਦੀ ਇੱਜ਼ਤ ਦਾ ਖਿਆਲ ਕਰਦੀ। ਇਹਨੇ ਕੀ ਕੀਤਾ? ਚੁੰਨੀ ਚੱਕੀ, ਇੱਧਰਲੇ ਪਾਸੇ ਆ ਖੜੀ, ਇਹਨੇ ਇੱਜ਼ਤ ਦਾ ਖਿਆਲ ਹੀ ਨਹੀਂ ਕੀਤਾ।
ਸਹੀ ਕਿਹਾ ਜੀ ਤੁਸੀਂ।
ਹਾਂ।
ਜਮਾ ਸਹੀ। ਇਹ ਤਾਂ ਮੱਝਾਂ ਗਾਵਾਂ ਨਾਲੋਂ ਵੀ ਟੱਪੀ ਪਈ ਆ, ਕਿੱਲੇ ਤੇ ਖੁੱਲ ਕੇ ਦੂਜੇ ਕਿੱਲੇ ਤੇ ਬਹਿ ਗਈ।
ਨਾ ਨਾ ਮੰਮੀ, ਤੁਸੀਂ ਐ ਨਾ ਬੋਲੋ। ਮੰਨਦੇ ਆ ਤੁਹਾਡੇ ਤੋਂ ਗਲਤੀ ਹੋਈ ਆ, ਪਰ ਮੈਂ ਉਹ ਗਲਤੀ ਦਾ ਪਛਤਾਵਾ ਅੱਜ ਤੱਕ ਕਰ ਰਹੀ ਹਾਂ।
ਮੈਂ ਤੁਹਾਡੇ ਮੂਹਰੇ ਨੀਵੀਂ ਹੋ ਕੇ ਰਹਿ ਰਹੀ ਹਾਂ। ਮੰਮੀ, ਤੁਸੀਂ ਐ ਨਾ ਬੋਲੋ।
ਇਹ ਗਲਤੀ, ਐਡੀ ਵੱਡੀ
ਨਹੀਂ।
ਉਹ ਬਾਪੂ ਕੀ ਹੋ ਗਿਆ?
ਗਲਤੀ!
ਕਾਹਦਾ ਰੌਲਾ ਪਾਇਆ ਤੁਸੀਂ?
ਹਜੇ ਗੱਲ ਦਾ ਪਤਾ ਹੀ ਨਹੀਂ ਸਿਕੰਦਰਾ, ਹਜੇ ਤੈਨੂੰ ਗੱਲ ਦਾ ਪਤਾ ਹੀ ਨਹੀਂ ਰਹੇ, ਹੱਦ ਹੋ ਗਈ ਓਏ।
ਪਹਿਲਾਂ ਤਾਂ ਤੂੰ ਐਂ ਦੇਖ, ਅਸੀਂ ਤਾਂ ਦੋਨੇ ਬੁੜੇ ਖੜੇ ਆ, ਹੈਂ, ਸਾਡੇ ਤਾਂ ਗੋਡੇ ਗਿੱਟੇ ਵੀ ਦੁਖਦੇ ਆ, ਤੇ ਇਹ ਪ੍ਰਧਾਨ ਵਿਚਾਲੇ ਬੈਠੀ ਆ ਨਾ, ਸਮਝਾ ਨਹੀਂ ਸਕਦਾ ਤੂੰ?
ਉਹ ਬੈਠੀ ਨਹੀਂ ਮਾਂ, ਤੁਸੀਂ ਤਾਂ ਐ ਘੇਰ ਰੱਖੀ ਆ ਉਹਨੂੰ, ਦੋਨੇ ਜੀ ਤਾਂ ਲੜੀ ਜਾਂਦੇ ਉਹਦੇ ਨਾਲ।
ਹਾਂ, ਅਸੀਂ ਲੜੀ ਜਾਂਦੇ ਹਾਂ।
ਅਸੀਂ ਲੜਦੇ ਆ?
ਅਸੀਂ ਕਿਉਂ ਲੜਦੇ ਆਂ? ਮੌਜ ਨਾਲ ਬਹਿ ਗਈ, ਚੰਗੇ ਵਾਲ ਵਾਲੇ, ਚੰਗਾ ਲਿਪ ਪੋਚ ਕਰ ਲਿਆ।
ਨਾ ਤੂੰ
ਓਏ ਹੁਣ ਇੰਨਾ ਕੁ ਤਾਂ ਕਰਨਾ ਹੀ ਪੈਂਦਾ ਬਾਪੂ। ਚੱਲ ਪਿੰਕੀ, ਤੂੰ ਅੰਦਰ ਚੱਲ, ਮੈਂ ਕਰਦਾ ਗੱਲ। ਮਾਂ, ਤੂੰ ਵੀ ਮਾੜਾ ਮੋਟਾ ਦੇਖ ਲਿਆ ਕਰਨਾ ਬੋਲਣ ਲੱਗੀ। ਤੂੰ ਤਾਂ ਉਹਦੇ ਐਂ ਗਲ ਪਈ ਜਾਂਦੀ ਆ, ਹਜੇ ਉਹਨੂੰ ਕੀ ਭੇਤ ਆ ਆਪਣੇ ਘਰ ਦਾ, ਕੁਝ ਨਹੀਂ ਪਤਾ ਉਹਨੂੰ।
ਵੇ ਭੇਤ ਕਾਹਨੂੰ ਨੀ, ਤੂੰ ਤਾਂ ਉਹੀ ਨਿਆਣਪੁਣੇ ਵਾਲੀਆਂ ਗੱਲਾਂ ਕਰਦਾ ਪੁੱਤ। ਪਹਿਲਾਂ ਤਾਂ ਤੂੰ ਐਂ ਸੋਚ, ਜਿਹੜੀ ਨੇ ਅੱਗਾ ਪਿੱਛਾ ਨਹੀਂ ਦੇਖਿਆ ਹੈ, ਚੱਕੀ ਚੁੰਨੀ ਤੇਰੇ ਨਾਲ ਆ ਗਈ, ਐਂ ਵੀ ਨਹੀਂ ਸੋਚਿਆ ਬੂ ਮੈਂ ਪਿੰਡ 'ਚ ਹੀ ਵਿਆਹ ਕਰਾਈ ਜਾਨੀ ਆ, ਹੈ। ਚੱਲ
ਸਾਨੂੰ ਮਾੜਾ ਮੋਟਾ ਤਾਂ ਤੂੰ ਵੀ ਦੱਸ ਦਿੰਦਾ ਵੀ ਗੱਲ ਐ ਹੈ।
ਹੈ, ਹੁਣ 15-20 ਦਿਨ ਹੋ ਗਏ ਪੁੱਤ ਇਹਨੂੰ ਇਸ ਘਰ ਚ ਆਈ ਨੂੰ, ਹੈ, ਤੇ ਇਹਨੇ ਤਾਂ ਚੁੰਨੀ ਲਾਹ ਕੇ ਮੋਢਿਆਂ ਤੇ ਪਾ ਲਈ, ਤੇ ਦੂਜਾ ਰਹਿੰਦਾ ਖੁੰਦਾ ਗੇਟ ਖੋਲ ਖੋਲ ਮੂਹਰੇ ਬਹਿੰਦੀ ਆ।
ਦੱਸ।
ਇਹ ਚੰਗੇ ਧੀਆਂ ਪੁੱਤਾਂ ਦੇ ਘਰ ਦੀ ਨਿਸ਼ਾਨੀ ਆ, ਹੈ?
ਉਹ ਮਾਂ, ਫਿਰ ਤੂੰ ਪਿਆਰ ਨਾਲ ਸਮਝਾ ਉਹਨੂੰ, ਹਜੇ ਉਹਨੂੰ ਕੀ ਪਤਾ, ਤਾਂ ਪੜ੍ਹਦੀ ਸੀਗੀ, ਨਾਲੇ ਉਹ ਆਪ ਥੋੜਾ ਆਈ, ਹਜੇ ਮੈਂ ਲੈ ਕੇ ਆਇਆ ਫੇਰ ਆਈ ਆ।
ਹਾਂ, ਤੂੰ ਲੈ ਕੇ ਆਇਆ ਹੈ।
ਇਹ ਪਰਦੇ ਪਾਉਂਦਾ ਜੀ ਉਹਦੀਆਂ ਗਲਤੀਆਂ ਤੇ।
ਹਾਂ, ਨਾ ਤੇਰਾ ਵਿਆਹ ਤਾਂ ਕਰਦੀ ਕੰਜਰਾ, ਤੂੰ ਐ ਕਿਉਂ ਫਿਰ ਡਿੱਗ ਪਿਆ ਪਿੰਡ 'ਚ ਹੀ?
ਪੜ੍ਹਦੇ ਨੇ। ਉਹ
ਨਾਲੇ ਤਾਂ ਸਾਡਾ ਨੱਕ ਵੱਢਿਆ ਗਿਆ।
ਫਿਰ ਮੈਂ ਆਪਦੀ ਪਸੰਦ ਨਾਲ ਕਰਾ ਲਿਆ, ਫੇਰ ਕਿੱਡੀ ਕੁ ਗੱਲ ਐ, ਅੱਜ ਕੱਲ ਸਾਰੀ ਦਾ ਕਰਾਈ ਜਾਂਦੇ ਆ ਮਾਂ।
ਬਸ ਤੈਨੂੰ ਦੇਖ ਕੇ ਦੋ ਹੋਰ ਕਰਾਉਣਗੇ, ਹੈ, ਸਾਰੇ ਕਰਾਈ ਜਾਂਦੇ ਨੇ। ਰੋਕਿਓ ਨਾ ਕਿਸੇ ਨੂੰ, ਹੱਲਾ ਸ਼ੇਰੀਆਂ ਦਿਓ ਵੀ ਮੈਂ ਵੀ ਕਰਾ ਲਿਆ, ਤੂੰ ਵੀ ਕਰਾ। ਬੇਸ਼ਰਮ ਮੰਨ। ਚੱਲ ਵੇ ਪੁੱਤ, ਤੈਨੂੰ ਤਾਂ ਮੈਂ ਕੀ ਕਹਿਣਾ, ਮੇਰਾ ਹੈ ਲਾਡਲਾ ਪੁੱਤ ਆ, ਹੁਣ ਜਿਹੜੀ ਗਲਤੀ ਹੋ ਗਈ ਸੋ ਹੋ ਗਈ।
ਹਾਂ, ਇਹ ਤਾਂ ਤੇਰਾ ਲਾਡਲਾ ਪੁੱਤ ਹੈ। ਆਹੋ, ਇਹ ਤਾਂ ਤੇਰਾ ਲਾਡਲਾ ਪੁੱਤ ਹੈ ਨਾ। ਉਹ ਜੇ ਲਾਡਲਾ ਸੀ ਤਾਂ ਹੀ ਤਾਂ ਚੰਦ ਚੜਾਤਾ। ਉਹ ਮੈਂ ਪਿੰਡ ਵਿੱਚ ਦੀ ਕਿਵੇਂ ਲੰਘਾਂ? ਲੋਕ ਕਹਿਣਗੇ ਗੁਲਜ਼ਾਰ ਸਿੰਘ, ਉਹ ਤੇਰੇ ਮੁੰਡੇ ਨੇ ਕੀ ਚੰਦ ਚਾੜਤਾ। ਉਹਨਾਂ ਨੂੰ ਕੀ ਜਵਾਬ ਦਿਊ ਮੈਂ ਕੰਜਰਾ?
ਉਹ ਬਾਪੂ, ਮੈਂ ਕਾਹਨੂੰ ਕਰਾਉਂਦਾ ਸੀਗਾ ਹਜੇ, ਉਹ ਤਾਂ ਇਹਦੇ ਘਰ ਦੇ ਕਾਹਲ ਕਰਨ ਲੱਗ ਗਏ, ਇਹਦਾ ਰਿਸ਼ਤਾ ਦੇਖਣ ਲੱਗ ਗਏ, ਨਹੀਂ ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸ ਕੇ ਕਰਾਉਂਦਾ।
ਅੱਛਾ।
ਚਲੋ ਕੋਈ ਨਾ, ਛੱਡੋ ਜੀ, ਜਿਹੜੀ ਹੁਣ ਬੱਚੇ ਨੇ ਗਲਤੀ ਕਰ ਲਈ ਸੋ ਕਰ ਲਈ, ਇਹਨੂੰ ਸੁਧਾਰਿਆ ਵੀ ਜਾ ਸਕਦਾ ਹੈ।
ਸੁਧਾਰਿਆ ਕਿਵੇਂ ਜਾਊ ਹੁਣ? ਦੱਸ ਤਾਂ ਸਹੀ, ਕਿਹੜੇ ਰਾਹ ਜਾਵਾਂਗੇ?
ਲੈ ਦੇਖ ਲਾ, ਨਿੱਤ ਤਾਂ ਤੈਨੂੰ ਦੱਸਦੀ ਆ, ਹਜੇ ਰਾਤ ਹੀ ਦੱਸ ਕੇ ਹਟੀ ਆਂਗੀ, ਹੈ।
ਹਾਂ। ਹਾਂ,
ਉਹੀ ਜੇ ਹੁਣ ਆਪਣਾ ਪੁੱਤ ਮੰਨ ਜੇ, ਇਹਨੂੰ ਆਪਾਂ ਘਰੋਂ ਕੱਢ ਦਈਏ, ਆਪਦੇ ਮਾਂ ਪਿਓ ਦੇ ਜਾਵੇ, ਠੀਕ ਹੈ?
ਅੱਛਾ, ਸਹੀ ਗੱਲ ਹੈ।
ਉਹ ਮਾਂ, ਕੀ ਬੋਲੀ ਜਾਨੀ ਆ ਤੂੰ?
ਕਿਉਂ, ਹੋਰ ਹੁਣ?
ਮੈਂ ਵਿਆਹ ਕਰਾਇਆ ਹੁਣ ਉਹਦੇ ਨਾਲ, ਹੁਣ ਉਹਨੂੰ ਐ ਘਰੋਂ ਕਿਵੇਂ ਕੱਢ ਦੂੰ?
ਬੇ ਪੁੱਤ, ਇਹੋ ਜਿਹੇ ਵਿਆਹਾਂ ਨੂੰ ਕੌਣ ਮੰਨਦਾ ਹੈ ਪਿੰਡ 'ਚ?
ਨਾਲੇ ਪਿੰਡ 'ਚ ਹੀ?
ਬਾਕੀ ਉਹ ਤਾਂ ਛੱਡ, ਠੀਕ ਹੈ, ਆਪੇ ਉਹਦਾ ਮਾਂ ਪਿਓ ਨੂੰ ਲਵੇ ਲਾਵੇ ਚਾਹੇ ਨਾ ਲਾਵੇ, ਹੈ। ਮੇਰੀ ਗੱਲ ਸੁਣ ਪੁੱਤ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਉਹ ਵਿਗੜਿਆ ਤਾਂ ਨਹੀਂ ਮਾਂ, ਹੁਣ ਮੈਂ ਕੀ ਕਰਾਂ, ਮੈਨੂੰ ਐਂ ਤਾਂ ਦੱਸ ਦੇ, ਮੈਂ ਕਿਵੇਂ ਕਵਾਂ ਉਹਨੂੰ ਵੀ ਵਗ ਜਾ।
ਕਿਵੇਂ ਕਹਿਣਾ, ਜਿਵੇਂ ਅਸੀਂ ਕਹੀ ਜਾਂਦੇ ਆ, ਬਸ ਤੂੰ ਸਾਡਾ ਸਾਥ ਦੇ। ਦੇਖ ਪੁੱਤ, ਜੇ ਤੂੰ ਹਨਾ ਜੋ ਚਾਹੇ ਆਵਦੀ ਮਾਂ ਤੋਂ ਮੰਗ, ਤੈਨੂੰ ਦੇ ਦੂੰ।
ਉਹ ਮਾਂ, ਮੈਂ ਤਾਂ ਹੁਣ ਕੀ ਮੰਗਣਾ ਤੇਥੋਂ, ਮੈਂ ਤਾਂ ਤੁਸੀਂ
ਆ ਜਿਹੜਾ ਤੂੰ ਸੜੇ ਜਿਹੇ ਮੋਟਰਸਾਈਕਲ ਤੇ ਫਿਰਦਾ ਨਾ, ਵਧੀਆ ਬੁਲਟ ਕਢਵਾ ਕੇ ਦਊਂ, ਹੱਥ ਲੱਗਵਾਂ ਹੈ। ਚਾਹੇ ਲੈ ਲੈ ਗੱਡੀ, ਚਾਹੇ ਜੋ ਮਰਜ਼ੀ ਮੰਗ ਲੈ ਇਸ ਗੱਲ ਦੇ ਬਦਲੇ। ਪੁੱਤ ਤੂੰ ਤਾਂ ਨਹੀਂ ਮੰਗਦਾ, ਮੈਂ ਦਿੰਨੀ ਆ ਤੈਨੂੰ, ਪਰ ਪੁੱਤ ਬਣ ਕੇ ਤੇਰੀ ਪਸੰਦ ਨਾ ਪੁੱਤ ਮੈਨੂੰ ਜਮਾਂ ਹੀ ਪਸੰਦ ਨਹੀਂ ਹੈਗੀ।
ਤੇ ਫਿਰ ਮੈਨੂੰ ਕਿਹੜਾ ਪਸੰਦ ਹੈ? ਪਸੰਦ ਨਹੀਂ ਕਿਸੇ ਨੂੰ ਪੁੱਤ, ਹਜੇ ਵੀ ਆਖੇ ਲੱਗ ਜਾ।
ਹਾਂ, ਐਂ ਕਰ ਪੁੱਤ, ਉਹਨੂੰ ਨਾ ਤੂੰ ਘਰੋਂ ਕੱਢ ਦੇ, ਤੂੰ ਸਾਡੀ ਪਸੰਦ ਦੀ ਕੁੜੀ ਨਾਲ ਵਿਆਹ ਕਰਾ ਲਾ, ਜੋ ਕਹੇਗਾ ਕਰੂੰ।
ਮਾਂ ਚੱਲ ਮੈਂ ਮੰਨ ਲਈ ਤੇਰੀ ਪਸੰਦ ਦੀ ਨਾਲ ਵਿਆਹ ਕਰਾ ਲੂੰਗਾ, ਪਰ ਹੁਣ ਮੈਂ ਇਹਦਾ ਕੀ ਕਰਾਂ? ਮੈਂ ਤਾਂ ਫਸ ਗਿਆ ਵਿਚਾਲੇ।
ਹਾਂ, ਕੋਈ ਗੱਲ ਨਹੀਂ, ਜੇ ਤੈਨੂੰ ਲੱਗਦਾ ਨਾ ਵੀ ਤੂੰ ਇਹ ਰਾਹ ਪੈ ਜਾਏਗਾ, ਇਹ ਤਾਂ ਇੰਤਜ਼ਾਮ ਹੋ ਹੀ ਜਾਣਾ। ਕਿਉਂ ਕੁਲਦੀਪ ਕੁਰੇ? ਲਾ ਕੋਈ ਜੁਗਤੀ।
ਬਸ ਲੈ, ਸੋਨੂੰ ਮੇਰੇ ਹੁੰਦੇ ਕਾਹਦਾ ਫਿਕਰ। ਚਲੋ ਆ ਜਾਓ, ਮੇਰੇ ਨਾਲ ਚੱਲੋ ਤੁਸੀਂ, ਮੈਂ ਤਾਂ ਸਭ ਸੋਚੀ ਬੈਠੀ ਆ।
ਡੱਕਣ ਦਾ ਤਰੀਕਾ ਤਾਂ ਹੈਗਾ ਤੇਰੀ ਮਾਂ ਕੋਲੇ।
ਬਸ ਤੁਸੀਂ ਸਾਰਾ ਕੁਝ ਸੋਚੀ ਬੈਠੇ ਹੋ ਮੈਥੋਂ ਪਹਿਲਾਂ ਪਹਿਲਾਂ ਹੀ।
ਆ ਜਾਓ ਜੀ, ਆ ਜਾਓ।
ਆਹ ਕਿਵੇਂ ਆਏ ਨੇ ਫੇਰ?
ਚੱਲ।
ਹਜੇ ਇੱਥੇ ਕੂਚਾ ਕਾਚੀ ਹੋਈ ਜਾਂਦੀ ਆ, ਹੈਂ?
ਨਾ ਮੰਮੀ, ਆਹੀ ਰਹਿ ਗਿਆ ਬਸ।
ਬਸ ਇਹ ਤਾਂ ਅਸੀਂ ਆਪੇ ਕਰ ਲਾਂਗੇ।
ਕੀ ਹੋ ਗਿਆ?
ਹੋ ਗਿਆ ਜਿਹੜਾ ਕੁਝ ਨਹੀਂ ਹੋਣਾ ਸੀ। ਹੁਣ ਤਾਂ ਤੂੰ ਭਾਈ ਆਪਦਾ ਜਾ, ਪਿਆਰ ਇੱਜ਼ਤ ਨਾਲ ਤੁਰਦੀ ਬਣ ਇੱਥੋਂ।
ਹਾਂ, ਸਾਡੇ ਘਰੋਂ ਜਾ, ਅਸੀਂ
ਬਸ ਆ ਜਾ, ਜੇ ਮੇਰੀ ਮਾਂ ਨੇ ਕਹਿਤਾ, ਹੁਣ ਨਹੀਂ ਤੈਨੂੰ ਰੱਖਣਾ ਸੀ।
ਨਾ ਨਾ, ਤੁਸੀਂ ਆ ਕੀ ਕਹਿ ਰਹੇ ਹੋ? ਤੁਹਾਡੇ ਕਰਕੇ ਮੈਂ ਸਾਰਾ ਕੁਝ ਛੱਡਿਆ, ਮੈਂ ਹੁਣ ਕਿੱਥੇ ਜਾਊਂਗੀ? ਮੈਨੂੰ ਤਾਂ ਹੁਣ ਮੰਮੀ ਉਹਨਾਂ ਨੇ ਵੀ ਲਵੇ ਨਹੀਂ ਲਾਉਣਾ।
ਉਹੀ ਗੱਲਾਂ ਦੀ ਤਾਂ ਮੈਨੂੰ ਸਮਝ ਨਹੀਂ ਸੀ, ਮੇਰੀ ਮਾਂ ਨੇ ਸਮਝਾਇਆ, ਤੂੰ ਮੇਰੇ ਕਰਕੇ ਆਪਦੇ ਮਾਂ ਪਿਓ ਨੂੰ ਛੱਡਿਆ ਹੀ, ਮੇਰੀ ਕਿੱਥੋਂ ਬਣੇਗੀ ਇੱਥੋਂ?
ਜਾ, ਚੱਲ, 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 ਨਿਕਲ ਜਾ।
ਨਹੀਂ, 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 ਤੁਸੀਂ ਐ ਨਾ ਕਰੋ, ਮੈਂ ਤੁਹਾਡੇ ਪੈਰ ਫੜਦੀ ਹਾਂ।
ਆ ਜਾ, ਆ ਜਾ।
ਕਿੱਧਰ ਜਾਈ ਜਾਂਦੇ ਹੋ ਤੁਸੀਂ?
ਉਹ ਕੱਢ ਦਈਏ ਘਰੋਂ ਬਾਹਰ ਇਹਨੂੰ।
ਆਪੇ ਜਿਹੜਾ ਲੈ ਕੇ ਆਇਆ ਸੀ ਉਹੀ ਕੱਢੂਗਾ।
ਚੱਲ ਠੀਕ ਹੈ।
ਹੈਂ, ਆਪਾਂ ਕਿਉਂ ਬੁਰੇ ਬਾਰ ਪੈਣਾ?
ਨਾ ਫੇਰ ਵੀ ਕੇਰਾਂ ਤਾਂ ਬਾਹਰ ਕਢਾਈਏ, ਗਾਹਾਂ ਆਪੇ ਛੱਡ ਆਊਗਾ।
ਮੈਂ ਤਾਂ ਇਹੀ ਸੋਚਿਆ ਸੀ ਵੀ ਜਿਵੇਂ ਉਹ ਲੈ ਕੇ ਆਇਆ ਉਵੇਂ ਉਹਨੂੰ ਕੱਢ ਕੇ ਆਵੇ। ਆਪੇ ਜੇ ਚਾਰ ਬੰਦਿਆਂ 'ਚ ਗੱਲ ਵੀ ਕਰੂਗੀ ਤਾਂ ਆਪੇ ਮੁੰਡੇ ਦਾ ਨਾਂ ਆਊਗਾ, ਆਪਾਂ ਤਾਂ ਪਾਸੇ ਹੋ ਜਾਂਗੇ। ਦੋਹੇ ਆਪਦੀ ਰਾਏ ਨਾਲ ਆਏ ਸੀ ਤੇ ਹੁਣ ਮੁੰਡਾ ਆਪਦੀ ਰਾਏ ਨਾਲ ਉਹਨੂੰ ਘਰੋਂ ਕੱਢਦਾ, ਆਪਾਂ ਤਾਂ ਚਾਰ ਬੰਦਿਆਂ 'ਚ ਸੱਚੇ ਪੈ ਜਾਂਗੇ।
ਓਏ ਆਪਾਂ ਤਾਂ ਸੱਚੇ ਪੈ ਜਾਂਗੇ, ਉਹ ਫੇਰ ਮੁੰਡੇ ਦੇ ਭੜੋ ਲੂਗੀ, ਉਹ ਕਹਿ ਦੂਗੀ ਚੱਲ ਘਰੇ ਲੈ ਕੇ ਚੱਲ, ਕੱਢ ਇਹਨੂੰ ਘਰੋਂ ਕੇਰਾਂ, ਘਰੋਂ ਤਾਂ ਬਾਹਰ ਕਰੀਏ।
ਗੱਲ ਤਾਂ ਤੁਹਾਡੀ ਹਾਂ ਵੀ ਸਹੀ ਹੈ।
ਹਾਂ।
ਇੱਥੇ ਜਾ ਕੇ ਮੁੰਡੇ ਨੂੰ ਫੇਰ ਜੇ ਉਹ ਕਰ ਲਿਆ ਹਨਾ, ਗੱਲਾਂ 'ਚ ਲੈ ਲਿਆ, ਉਹ ਫੇਰ ਕਮਲਾ ਘਰੇ ਲੈ ਆਊਗਾ, ਮੇਰੀ ਕੀਤੀ ਕਰਾਈ ਸਾਰੀ ਖੇਹ 'ਚ ਜਾਊਗੀ। ਛੇਤੀ ਆ ਜਾਓ।
ਚੱਲ।
ਨਹੀਂ, ਤੁਸੀਂ ਮੇਰੇ ਨਾਲ ਐ ਨਹੀਂ ਕਰ ਸਕਦੇ, ਮੈਂ ਤੁਹਾਡੇ ਪੈਰ ਪੈਂਦੀ ਹਾਂ। ਮੰਮੀ, ਮੰਮੀ, ਮੈਂ ਤੁਹਾਡੇ ਪੈਰ ਫੜਦੀ ਹਾਂ।
ਆ ਛੱਡ ਦੇ ਹੁਣ।
ਹਾਂ ਸਿਕੰਦਰ, ਕੋਲੇ ਛੱਡ ਕੇ ਆਈ, ਜਿੱਧਰੋਂ ਆਈ ਉੱਧਰ ਹੀ ਜਾਵੇ।
ਮੇਰੇ ਨਾਲ ਐ ਨਾ ਕਰੋ।
ਚੱਲ।
ਦੇਖੋ ਜੀ, ਮੇਰੇ ਨਾਲ ਐ ਨਾ ਕਰੋ।
ਨਾ ਕੀ ਤੂੰ ਖੇਖਣ ਜੇ ਕਰੀ ਜਾਂਦੀ, ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦੀ ਵੀ ਨਿਕਲ ਜਾਣਾ।
ਮੰਮੀ।
ਨੀ ਤੂੰ ਖੜੀ ਹੋ, ਨੀ ਖੜੀ ਹੋ, ਆਏ ਨੀ ਤੂੰ ਜਾਂਦੀ ਗੀ।
ਕੱਪੜਿਆਂ ਦਾ ਕੰਮ ਤਾਂ ਮੇਰਾ ਨਿਬੜ ਗਿਆ। ਆਹ ਕਿੰਨਾ ਦੇ ਲੈ ਦੇਖ ਕਿਵੇਂ ਉਹਨੂੰ ਆਦੀ ਨੂੰ ਛੋਟੀ ਨੂੰ ਘੜੀਸੀ ਜਾਂਦੇ ਆ, ਦੇਖਾਂ ਤਾਂ ਸਹੀ।
ਲੈ, ਆਹ ਤਾਂ ਬਲਾ ਹੀ ਵਧੀਆ ਹੋ ਗਿਆ। ਨਾਲੇ ਮੈਂ ਕਿਹਾ ਸੀ ਵੀ ਮੇਰੇ ਹੱਥੋਂ ਰਿਸ਼ਤਾ ਲੈ ਲਾ, ਆ ਚੜਾਤਾ ਨਾ ਚੰਦ। ਚੱਲ ਕੋਈ ਗੱਲ ਨਹੀਂ, ਇਹਨੇ ਤਾਂ ਇੱਕ ਦਿਨ ਕਢਾ ਹੀ ਦੇਣਾ, ਉਦੋਂ ਬਾਅਦ ਤਾਂ ਰਿਸ਼ਤਾ ਮੈਂ ਹੀ ਕਰਵਾਉਣਾ।
ਲੈ ਬਾਪੂ, ਗੇਟ ਲਾ ਦੇ।
ਗੇਟ ਲਾ ਦੇ, ਛੱਡ ਸਿਕੰਦਰ, ਆਪੇ ਜਾਊਗੀ, ਆਪੇ ਜਾਊਗੀ ਇਹ।
ਆਪੇ ਜਾਣ ਦੇ ਹੁਣ ਅੰਦਰ ਆ ਜਾ, ਨਹੀਂ ਤਾਂ ਫਿਰ ਕੋਈ ਨਾ ਕੋਈ ਫੇਰ ਆਪਾਂ ਨੂੰ।
ਹਾਂ, ਲੱਤਾਂ ਤੋੜ ਦੂੰ ਜੇ ਇਸ ਘਰ 'ਚ ਦੁਬਾਰੇ ਪੈਰ ਪਾਏ ਤਾਂ।
ਜੇ ਘਰ ਕੱਲੀ ਝੱਕਣ ਦੀ ਲੋੜ ਨਹੀਂ ਤੇ ਕੁੜੀਏ ਤੈਨੂੰ।
ਹਾਂ ਹਾਂ, ਜਿੱਥੋਂ ਆਈ ਆ ਉੱਥੇ ਮੁੜ ਜਾ, ਮੈਥੋਂ ਬੁਰਾ ਕੋਈ ਨਹੀਂ ਜੇ ਮੇਰੇ ਘਰੇ ਆਈ ਆ।
ਬਸ ਮਾਂ, ਆ ਜਾ ਤੂੰ ਹੁਣ। ਲਾ।
ਲੈ, ਆਈ ਵਾਰ ਲੇਟ ਹੋ ਜਾਂਦਾ, ਮੈਨੂੰ ਉਹ ਟਾਈਮ ਤੇ ਪਹੁੰਚਦੀ, ਰੋਜ਼ ਮੈਨੂੰ ਵੇਟ ਕਰਨੀ ਪੈਂਦੀ ਹੈ। ਕੋਈ ਗੱਲ ਨਹੀਂ ਬੱਚੂ, ਹੋ ਜਾਂਦੇ ਮੈਰਿਜ, ਤਾਂ ਨਾ ਤੇਰੇ ਤੋਂ ਵੇਟ ਕਰਾਇਆ ਕਰੂੰ ਮੈਂ। ਆਹੋ ਨਾਲੇ ਸੱਚੀ ਆ ਗਏ ਤੁਸੀਂ? ਇੰਨਾ ਟਾਈਮ ਹੁੰਦਾ?
ਉਹ ਟਾਈਮ ਮੈਂ ਕੀ ਦੱਸਾਂ, ਬਾਪੂ ਕਰਕੇ ਕੋਈ ਕੰਮ ਕਰਾਈ ਜਾਂਦਾ।
ਅੱਛਾ ਜੀ,
ਚੱਲ ਸੌਰੀ, ਵੇਟ ਕਰਨ ਦੀ ਗੱਲ।
ਤੁਸੀਂ ਇਹ ਗੱਲ ਤਾਂ ਭੁੱਲ ਜਾਂਦੇ ਵੀ ਮੈਂ ਤੁਹਾਡੀ ਵੇਟ ਕਰ ਰਹੀ ਹਾਂ, ਤੁਹਾਡਾ ਰੋਜ਼ ਦਾ ਹੋ ਗਿਆ ਇਹ।
ਫਿਰ ਹੁਣ ਨਹੀਂ ਕਰੇਂਗੀ ਵੇਟ, ਹੋਰ ਕੌਣ ਕਰੂਗਾ?
ਚਲ ਆ ਜਾਓ ਤੇ ਬਹਿ ਕੇ ਗੱਲ ਕਰਦੇ। ਤੁਸੀਂ ਨਾ ਹਰ ਵਾਰੀ ਲੇਟ ਹੋ ਜਾਂਦੇ ਹੋ।
ਲੇਟ ਕੀ ਹੋ ਜਾਣਾ, ਤੈਨੂੰ ਪਤਾ ਕੰਮ ਧੰਦੇ ਇੰਨੇ ਆ। ਆਉਂਦਾ ਹੋਰ।
ਅੱਛਾ ਜੀ, ਮੈਨੂੰ ਤਾਂ ਕੋਈ ਕੰਮ ਹੀ ਨਹੀਂ ਹੈਗਾ।
ਉਹ ਤੂੰ ਦਾ ਕੀ ਕੰਮ ਆ ਤੈਨੂੰ ਤਾਂ ਤੜਕੇ ਉੱਠ ਕੇ ਤਿਆਰ ਹੋ ਕੇ ਬਸ ਜਾਣਾ ਹੁੰਦਾ।
ਅੱਛਾ ਜੀ, ਦੇਖ ਲਓ, ਤੁਸੀਂ ਨਾ ਰੋਜ਼ ਮੇਰੀ ਕਲਾਸ ਚੜਾ ਦਿੰਦੇ ਹੋ।
ਹਾਂ।
ਜੇ ਹੁਣ ਪੇਪਰ 'ਚ ਫੇਲ ਹੋ ਗਈ ਨਾ, ਫਿਰ ਬਾਪੂ ਨੇ ਵੀ ਘਰੇ ਛਿੱਤਰ ਮਾਰਨੇ ਆ।
ਉਹ ਐ ਕਿੱਥੇ ਫੇਲ ਹੁੰਨੀ ਐ, ਲਾਸਟ 2 ਦਿਨ ਪੂਰੇ ਧਿਆਨ ਨਾਲ ਪੜ੍ਹ ਲਈ, ਪੇਪਰ ਪਾਸ ਕਰ ਦੇਂਗੀ।
ਮੈਨੂੰ ਨੀ ਲੱਗਦਾ ਵੀ ਹੁਣ ਪੇਪਰਾਂ 'ਚ ਪਾਸ ਹੋਵਾਂਗੀ, ਜਿਹੜੇ ਹਿਸਾਬ ਨਾਲ ਰੋਜ਼ ਹੀ ਤੁਸੀਂ ਤਾਂ ਕਾਲਜ ਤੋਂ ਮੈਨੂੰ ਛੁੱਟੀ ਮਰਵਾ ਦਿੰਦੇ ਹੋ। ਕਦੇ ਇੱਧਰਲੇ ਪਾਰਕ 'ਚ ਘੁੰਮ ਲਓ, ਕਦੇ ਉੱਧਰਲੇ ਪਾਰਕ 'ਚ ਘੁੰਮ ਲਓ, ਕਦੇ ਇੱਥੇ ਬੈਠਣਾ, ਕਦੇ ਉੱਥੇ ਬੈਠਣਾ।
ਕੀ ਕਰੀਏ, ਰਿਹਾ ਹੀ ਨਹੀਂ ਜਾਂਦਾ ਹੁਣ ਤੇਰੇ ਬਿਨਾਂ, ਆਦਤ ਹੀ ਇਹੋ ਜਿਹੀ ਪੈ ਗਈ ਹੋਰ।
ਅੱਛਾ ਜੀ, ਫਿਰ ਮੈਨੂੰ ਘਰੇ ਲੈ ਜਾਓ।
ਮੈਂ ਤਾਂ ਲੈ ਜਾ, ਗੱਲ ਤਾਂ ਬੇਬੇ ਬਾਪੂ ਦੀ ਐ।
ਸੱਚੀ ਸਿਕੰਦਰ, ਮੈਂ ਨਾ ਸੋਚਦੀ ਹੁੰਦੀ ਸੀ ਵੀ ਮੈਂ ਨਾ ਬੈਂਕ ਦੀ ਜੋਬ ਕਰੂੰਗੀ। ਕਿਹੜੀ ਬੈਂਕ? ਮੈਨੂੰ ਲੱਗਦਾ ਹੁਣ ਤਾਂ ਤੁਹਾਡੇ ਜੋਬ ਲੱਗਣਾ ਪਊਗਾ ਮੈਨੂੰ।
ਨਾ ਕੇਰਾਂ ਵਿਆਹ ਹੋ ਜਾਣ ਦੇ ਕਿਸੇ ਤਰੀਕੇ ਨਾਲ, ਉਦੋਂ ਬਾਅਦ ਜਿਹੜਾ ਵੀ ਕੋਰਸ ਕਰਨਾ ਹੋਇਆ ਤੂੰ, ਜਿਹੜੀ ਵੀ ਡਿਊਟੀ ਕਰਨੀ ਹੋਈ ਉਹ ਕਰ ਲਈ।
ਅੱਛਾ ਜੀ, ਫਿਰ ਨਾ ਤੁਸੀਂ ਐਂ ਕਰੋ, ਤੁਸੀਂ ਮੰਮੀ ਡੈਡੀ ਨਾਲ ਗੱਲ ਕਰ ਲਓ ਘਰੇ।
ਹਾਂ।
ਮੇਰੇ ਵੀ ਘਰ ਦੇ ਰਿਸ਼ਤਾ ਦੇਖਦੇ ਫਿਰਦੇ ਆ। ਸਿਕੰਦਰ, ਮੈਂ ਸੋਚਦੀ ਆ ਵੀ ਆਪਾਂ ਇੱਕ ਪਿੰਡ ਦੇ ਆ, ਮੰਮੀ ਡੈਡੀ ਮੰਨ ਜਾਣਗੇ?
ਉਹੀ ਤਾਂ ਰੌਲਾ ਇੱਕ ਪਿੰਡ ਵਾਲਾ, ਨਹੀਂ ਤਾਂ ਹੁਣ ਨੂੰ ਕਿੱਦੇ ਦੀ ਗੱਲ ਕਰਕੇ ਤੈਨੂੰ ਵਿਆਹ ਕੇ ਨਾ ਲੈ ਜਾਂਦਾ।
ਮੈਨੂੰ ਵੀ ਆਹੀ ਡਰ ਹੈ ਵੀ ਬਾਪੂ ਨੇ ਮੰਨਣਾ ਨਹੀਂ ਹੈਗਾ।
ਤੁਸੀਂ ਕੋਈ ਹੱਲ ਕੱਢ ਲਓ ਨਾ ਜਿਹਦੇ ਨਾਲ ਆਪਣਾ ਵਿਆਹ ਹੋ ਜੇ। ਨਾਲ ਤੁਹਾਨੂੰ ਪਤਾ ਪੜ੍ਹਾਈਆਂ ਪੜੂਈਆਂ ਤਾਂ ਹੁਣ ਐਸੀਆਂ ਐਸੀਆਂ ਹੀ ਹੋਣਗੀਆਂ। ਹਾਂ, ਵਿਆਹ ਤੋਂ ਬਾਅਦ ਜੇ ਤੁਹਾਡਾ ਦਿਲ ਕਰਿਆ ਤਾਂ ਪੜ੍ਹਾ ਲਿਓ।
ਉਹ ਤਾਂ ਚੱਲ ਗੱਲ ਬਾਅਦ ਦੀ ਹੈ, ਰੌਲਾ ਹੱਲ ਕੀ ਕੱਢਾਂ ਹੁਣ ਇੱਕ ਪਿੰਡ ਦੇ ਆ।
ਬਾਅਦ ਦੀ ਜੀ, ਮੈਨੂੰ ਤਾਂ ਹੱਲ ਦੱਸੋ, ਮੈਨੂੰ ਨਹੀਂ ਪਤਾ ਹੈਗਾ। ਨਾ ਤੁਹਾਨੂੰ ਪਤਾ ਨਾ ਮੈਂ ਤੁਹਾਡੇ ਬਿਨਾਂ ਵਿਆਹ ਅੱਜ ਕਰਾਵਾਂ ਤੇ ਨਾ ਕਰਾਵਾਂ ਕੱਲ। ਹੱਲ ਤਾਂ ਹੁਣ ਤੁਹਾਨੂੰ ਹੀ ਕੱਢਣਾ ਪਊਗਾ।
ਮੇਰੇ ਕੋਲ ਤਾਂ ਫਿਰ ਇੱਕੋ ਹੀ ਹੱਲ ਹੈ, ਕੋਰਟ ਮੈਰਿਜ ਵਾਲਾ।
Court marriage? Sikandar, ਆ ਕੀ ਗੱਲ ਕਹੀ ਜਾਂਦੇ ਹੋ? ਕੱਲ ਨੂੰ ਜੇ ਬੇਬੇ ਬਾਪੂ ਨੇ ਉਹ ਚੀਜ਼ ਨੂੰ ਨਾ ਮੰਨਿਆ, ਨਾ ਸਵੀਕਾਰ ਕੀਤਾ, ਫਿਰ ਆਪਾਂ ਕੀ ਕਰਾਂਗੇ?
ਵੈਸੇ ਕਿਹੜਾ ਮੰਨ ਰਹੇ ਆ, ਉਹ ਕਦੇ ਵੀ ਨਹੀਂ ਮੰਨ ਸਕਦੇ ਇੱਕ ਪਿੰਡ 'ਚ। ਕਰਾਉਣੀ ਤਾਂ ਆਪਾਂ ਨੂੰ ਕੋਰਟ ਮੈਰਿਜ ਹੀ ਪਊਗੀ। ਅੱਜ ਕਰਾ ਲਾ, 4 ਦਿਨ ਠਹਿਰ ਕੇ ਕਰਾ ਲਈ, ਰਹਿ ਆਪਾਂ ਇੱਕ ਦੂਜੇ ਬਿਨਾਂ ਸਕਦੇ ਨਹੀਂ।
ਫਿਰ ਠੀਕ ਹੈ, ਜੇ ਇਹੀ ਹੱਲ ਹੈ ਤਾਂ ਫਿਰ ਇਹ ਹੱਲ 4 ਦਿਨ ਰੁਕ ਕੇ ਵੀ ਕਰਨਾ ਪਊ ਤੇ ਹੁਣ ਵੀ ਕਰਨਾ।
ਐਡੀ ਕਾਹਦੀ ਕਾਹਲ ਆ ਤੈਨੂੰ, ਕਰ ਲਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ ਸਿਕੰਦਰ, ਕੱਲ ਨੂੰ ਬਾਪੂ ਮੇਰਾ ਰਿਸ਼ਤਾ ਕਿਤੇ ਹੋਰ ਪੱਕਾ ਕਰਨ, ਉਦੋਂ ਪਹਿਲਾਂ ਮੈਂ ਚਾਹੁੰਦੀ ਹਾਂ ਵੀ ਆਪਾਂ ਵਿਆਹ ਕਰਾ ਲਈਏ ਸਿਕੰਦਰ।
ਨਹੀਂ ਨਹੀਂ, ਇਹ ਗੱਲ ਨਹੀਂ ਹੋ ਸਕਦੀ। ਇਹ ਰਿਸ਼ਤਾ ਰੁਸ਼ਤਾ ਇਹਨੂੰ ਹਾਂ ਨਹੀਂ ਕਰਨੀ ਤੂੰ। ਜਾਂ ਤਾਂ ਬਸ ਇੱਕੋ ਹੀ ਹੱਲ ਹੈ, ਮੈਂ ਕਿਸੇ ਵਕੀਲ ਨਾਲ ਗੱਲ ਕਰ ਲੈਣਾ ਤੇ ਆਪਾਂ ਜਾ ਕੇ ਇੱਕ ਦੋ ਦਿਨਾਂ 'ਚ ਕੋਰਟ ਮੈਰਿਜ ਕਰਾ ਲੈਂਦੇ।
ਬਸ ਠੀਕ ਹੈ, ਪਰ ਤੁਸੀਂ ਗੱਲ ਕਰਕੇ ਨਾ ਮੈਨੂੰ ਫੋਨ ਤੇ ਹੀ ਦੱਸ ਦਿਓ।
ਹਾਂ, ਫੋਨ ਤੇ ਮੈਂ ਤੈਨੂੰ ਦੱਸ ਦੂੰਗਾ। ਪਰ ਯਾਰ ਇੰਨੀ ਜਲਦੀ ਵੀ ਕਾਹਦੀ ਹੈ ਘਰ ਦੇ ਤੇਰੇ ਇੰਨੀ ਜਲਦੀ? ਤੂੰ ਕਹਿ ਪੜ੍ਹਨਾ ਹਜੇ ਮੈਂ।
ਮੈਂ ਤਾਂ ਵਾਧੂ ਕਿਹਾ ਵੀ ਮੈਂ ਪੜ੍ਹਨਾ, ਪਰ ਬਾਪੂ ਕਹਿੰਦੇ ਉਹਨਾਂ ਨਾਲ ਗੱਲ ਕਰ ਲਾਂਗੇ ਮੁੰਡਿਆਂ ਨਾਲ ਤੇ ਸਾਡੀ ਕੁੜੀ ਭਾਈ ਵਿਆਹ ਤੋਂ ਬਾਅਦ ਪੜੂਗੀ, ਹੁਣ ਤੇ ਜਿਹੜਾ ਕੋਰਸ ਕਰਨਾ ਕਹਿੰਦੇ ਵਿਆਹ ਤੋਂ ਬਾਅਦ ਕਰ ਲੈ। ਪਰ ਤੁਹਾਨੂੰ ਪਤਾ ਹੈ, ਹੁਣ ਮੈਂ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੀ।
ਕੌਣ ਆ ਮੁੰਡਾ, ਕਿੱਥੋਂ ਦਾ ਜਿਹੜਾ ਮੇਰੀਆਂ ਜੜ੍ਹਾਂ 'ਚ ਬੈਠੀ ਜਾਂਦਾ ਹੈਗਾ?
ਉਹ ਤਾਂ ਬਾਪੂ ਨੇ ਮੈਨੂੰ ਵੀ ਨਹੀਂ ਦੱਸਿਆ, ਪਰ
ਤੂੰ ਆਪਦੀ ਮਾਂ ਨਾਲ ਤਾਂ ਗੱਲ ਕਰ ਹੀ ਸਕਦੀ ਆ।
ਮੁੰਡਾ ਹੋ ਕੇ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਡਰ ਲੱਗਦਾ, ਤੇ ਐਂ ਸੋਚੋ ਮੈਂ ਤਾਂ ਫਿਰ ਵੀ ਕੁੜੀ ਆ, ਮੈਨੂੰ ਤਾਂ ਬਾਪੂ ਗਲ ਘੁੱਟ ਕੇ ਮਾਰ ਦੂਗਾ। ਹਾਂ, ਜੇ ਕੋਰਟ ਮੈਰਿਜ ਵਾਲਾ ਹੱਲ ਹੁੰਦਾ ਫਿਰ ਸਭ ਤੋਂ ਵਧੀਆ। ਤੁਸੀਂ ਵਕੀਲ ਨਾਲ ਗੱਲ ਕਰ ਲਓ। ਚਲੋ ਠੀਕ ਆ, ਮੈਂ ਚੱਲਦੀ ਆ, ਟਾਈਮ ਬਹੁਤ ਹੋ ਗਿਆ।
ਚੱਲ ਫਿਰ।
ਨਹੀਂ ਬਾਪੂ ਨੇ ਫਿਰ ਗਾਲਾਂ ਕੱਢਣੀਆਂ ਨੇ, ਅੱਜ ਵੀ ਨਹੀਂ ਕਹੂਗੀ।
ਬਸ ਹਜੇ ਕਿੰਨਾ ਕੁ ਟਾਈਮ ਹੋਇਆ ਹੈ?
ਚਲੋ ਕੋਈ ਗੱਲ ਨਹੀਂ, ਮੈਂ ਚੱਲਦੀ ਆ।
ਇੰਨੀ ਜਲਦੀ ਕਾਹਦੀ ਹੁੰਦੀ ਆ ਤੈਨੂੰ? ਆਉਣੀ ਮਗਰੋਂ ਆ, ਭੱਜ ਪਹਿਲਾਂ ਜਾਂਦੀ ਆ। ਯਾਰ ਆਹ ਤਾਂ ਪੰਗਾ ਹੀ ਆ ਕੋਰਟ ਮੈਰਿਜ ਵਾਲਾ। ਹੁਣ ਕਿਹਦੇ ਨਾਲ ਗੱਲ ਕਰਾਂ? ਜੇ ਮੇਰਾ ਇਹਦੇ ਨਾਲ ਵਿਆਹ ਨਾ ਹੋਇਆ, ਮੈਂ ਤਾਂ ਮਰ ਜੂਗਾ। ਕਰਦੇ ਆ ਕਿਸੇ ਵਕੀਲ ਨਾਲ ਗੱਲ।
ਅਜੇ ਤੱਕ ਨਹੀਂ ਆਈ।
ਚੰਦ ਕਾਲੇ ਦਾ
ਹੁਣ ਮੈਂ ਇਹਨੂੰ ਦੱਸਦਾ ਸਾਰੀ ਗੱਲਬਾਤ, ਮੁੜ ਕੇ ਮੌਕੇ ਤੇ ਤਾਂ ਸੰਭਾਲ ਹੀ ਲਊ।
ਤਾਰਿਆਂ ਵੇਖਦਾ ਈ ਵੇ, ਮੇਰਾ ਗਵਾਚਾ ਨਿਗਾਹ ਮਾਰਦਾ ਈ।
ਲਓ ਜਿਹੜਾ ਗਵਾਚਾ ਤੈਨੂੰ ਘੰਟਾ ਹੋ ਗਿਆ ਡਿੱਕੀ ਜਾਂਦੇ ਨੂੰ।
ਅੱਛਾ ਜੀ, ਕਾਹਦੇ ਲਈ ਉਡੀਕ ਰਹੇ ਸੀ?
ਹਾਂ, ਤੈਨੂੰ ਵੀ ਪਤਾ ਹੀ ਹੁਣ ਕਾਹਦੇ ਲਈ ਡੀਕਦਾ।
ਅੱਛਾ ਜੀ, ਅੱਗੇ ਤਾਂ ਕਦੇ ਰਾਹਾਂ 'ਚ ਖੜੇ ਨਹੀਂ ਹੈਗੇ, ਕਦੇ ਕਹਿੰਦੇ ਸੀ ਕੋਈ ਦੇਖ ਨਾ ਲਵੇ, ਕੋਈ ਘਰੇ ਗੱਲ ਕਰ ਦਵੇ। ਅੱਜ ਕੀ ਹੋ ਗਿਆ?
ਇਹ ਸਾਰੇ ਤੇਰੇ ਬਾਪੂ ਦੇ ਪੰਗੇ ਪਏ ਹੋਏ ਆ, ਜਿਹੜਾ ਤੇਰੇ ਵਾਸਤੇ ਰਿਸ਼ਤਾ ਦੇਖਦਾ, ਤੇ ਮੈਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ।
ਅੱਛਾ ਜੀ, ਫਿਰ ਇਹੋ ਜਿਹਾ ਕੀ ਕੀਤਾ ਆਪਾਂ?
ਆਪਾਂ ਵਕੀਲ ਨਾਲ ਗੱਲ ਕੀਤੀ ਹੈ, ਕੋਰਟ ਮੈਰਿਜ ਕਰਾਉਣੀ ਹੈ। ਜਿਹੜੇ ਤੇਰੇ
ਕਦੋਂ?
ਉਹ ਤਾਂ ਫਿਰ ਕਹਿੰਦਾ ਕੱਲ ਨੂੰ ਆ ਜਾਊ, ਉਹ ਤਾਂ ਤੂੰ ਦੇਖ ਕਿਹੜੇ ਦਿਨ ਘਰੋਂ ਨਿਕਲ ਸਕਦੀ ਹੈ ਬਹਾਨਾ ਮਾਰ ਕੇ।
ਮੈਂ ਤਾਂ ਕੱਲ ਨੂੰ ਹੀ ਆ ਜਾਊ ਕਾਲਜ ਦਾ ਬਹਾਨਾ ਲਾ ਕੇ। ਉਹ ਕੁਛ ਚਾਹੀਦਾ ਤਾਂ ਨਹੀਂ?
ਸਾਰਾ ਤੇਰਾ ਆਧਾਰ ਕਾਰਡ, ਜਿੰਨੇ ਵੀ ਪ੍ਰੂਫ ਆ ਸਾਰੇ ਚੱਕ ਲਏ।
ਅੱਛਾ, ਆਧਾਰ ਕਾਰਡ, ਪੈਨ ਕਾਰਡ।
ਹਾਂ, ਤੇ ਦੋ ਬੰਦੇ ਗਵਾਹ ਚਾਹੀਦੇ ਹੋਣਗੇ, ਉਹ ਚੱਲ ਮੈਂ ਪੁੱਛ ਲੂੰਗਾ।
ਠੀਕ ਆ। ਤੇ ਕੋਈ ਪੈਸੇ ਪੂਸੇ ਦੀ ਗੱਲ ਵੀ ਕਰੀ ਉਹਨਾਂ ਨੇ?
ਪੈਸੇ ਤਾਂ ਹੁਣ ਲਊਗਾ ਹੀ ਵਕੀਲ,
ਤੁਹਾਡੇ ਕੋਲ ਹੈਗੇ ਆ?
ਥੋੜਾ ਬਹੁਤ ਮੈਂ ਕਰ ਲੂੰਗਾ, ਥੋੜਾ ਬਹੁਤ ਤੂੰ ਕਰ ਲਈ।
ਦੇਖੋ ਜੀ, ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਪਰ ਹਾਂ, ਜਿਹੜੀਆਂ ਬਾਪੂ ਨੇ ਮੇਰੇ ਵਿਆਹ ਵਾਸਤੇ ਟੂਮਾਂ ਬਣਾ ਕੇ ਰੱਖੀਆਂ ਨੇ, ਉਹ ਮੈਨੂੰ ਪਤਾ ਹੈ ਵੀ ਚਾਬੀ ਕਿੱਥੇ ਹੁੰਦੀ ਹੈ ਤੇ ਬੇਬੇ ਨੇ ਕਿੱਥੇ ਰੱਖੀਆਂ ਹੋਈਆਂ ਨੇ।
ਬਸ ਫਿਰ ਉਹ ਸਾਰੀਆਂ ਚੱਕ ਲਈ, ਆਪਾਂ ਉਹਨਾਂ ਨੂੰ ਵੇਚ ਵੂਚ ਕੇ ਪੈਸੇ ਦੇ ਦਾਂਗੇ ਵਕੀਲ ਨੂੰ।
ਠੀਕ ਹੈ ਜੀ, ਆਪਾਂ ਸਵੇਰੇ ਮਿਲਦੇ ਹਾਂ ਉੱਥੇ ਪਾਰਕ 'ਚ ਹੀ ਆਉਣਾ।
ਹਾਂ, ਪਰ ਇੱਕ ਗੱਲ ਦਾ ਧਿਆਨ ਰੱਖੀ, ਸ਼ਾਮ ਹੋ ਜੂਗੀ, ਉਸ ਹਿਸਾਬ ਨਾਲ ਬਹਾਨਾ ਮਾਰ ਕੇ ਆਈ, ਦੂਰ ਬਹੁਤ ਜਾਣਾ।
ਬਹਾਨਾ ਕੀ ਮਾਰਨਾ, ਫਿਰ ਆਪਾਂ ਘਰੇ ਨਹੀਂ ਆਉਂਦੇ ਵਾਪਸ ਮੁੜ ਕੇ।
ਘਰੇ ਤਾਂ ਆਪਾਂ ਨੂੰ ਕੌਣ ਵੜਨ ਦੇਊਗਾ, ਪਤਾ ਤਾਂ ਹੁਣ ਲੱਗ ਹੀ ਜਾਊਗਾ ਸਾਰੇ।
ਬਸ ਫਿਰ ਠੀਕ ਆ, ਫਿਰ ਮੈਂ ਕੱਪੜੇ ਲੀੜੇ ਲੈ ਕੇ ਆਉਂਗੀ।
ਸਾਰਾ ਸਮਾਨ ਜਿੰਨਾ ਹੈਗਾ ਚੱਕ ਲਿਆ।
ਠੀਕ ਹੈ।
ਬਸ ਕੱਲ ਤੋਂ ਬਾਅਦ ਤੂੰ ਐਂ ਲਾ ਲਾ, ਉੱਧਰ ਨਹੀਂ ਆਪਦੇ ਘਰੇ ਜਾਏਂਗੀ, ਇੱਧਰ ਹੀ ਲੈ ਕੇ ਜਾਊਂਗਾ।
ਠੀਕ ਹੈ।
ਬਾਕੀ ਦੇਖਦੇ ਹਾਂ ਕੀ ਬਣਦਾ। ਖੁਸ਼ ਤਾਂ ਐਂ ਹੋ ਗਈ ਵੀ ਇਹ ਕੰਮ ਬਹੁਤ ਵੱਡਾ, ਐਡਾ ਛੋਟਾ ਨਹੀਂ ਹੈਗਾ ਜਿੰਨਾ ਤੂੰ ਕਹਿ ਤਾ ਕਿ ਮੈਂ ਤਾਂ ਕੱਲ ਨੂੰ। ਚਲ ਦੇਖਦੇ ਹਾਂ ਅੱਗੇ ਕੀ ਬਣਦਾ, ਡਰ ਤਾਂ ਘਰੋਂ ਵੀ ਲੱਗਦਾ।
ਹਾਏ ਰੱਬਾ, ਮੈਨੂੰ ਲੱਗਦਾ ਹੈ, ਮੈਂ ਸਿਕੰਦਰ ਤੇ ਯਕੀਨ ਕਰਕੇ ਆਪਣੇ ਆਪ ਨਾਲ ਧੋਖਾ ਕਰ ਲਿਆ। ਮੈਨੂੰ ਨਹੀਂ ਸੀ ਪਤਾ ਵੀ ਤੂੰ ਇੰਨੀ ਛੇਤੀ ਉਹਦੇ ਮਾਂ-ਬਾਪ ਦਾ ਬਣ ਕੇ ਬਹਿ ਜਾਏਗਾ। ਮੈਂ ਜਾਊਂਗੀ ਵੀ ਕਿੱਥੇ? ਮੈਂ ਤਾਂ ਉਹਦੇ ਮਾਂ-ਬਾਪ ਨੂੰ ਮੂੰਹ ਦਿਖਾਉਣ ਜੋਗੀ ਵੀ ਨਹੀਂ। ਪਿੰਡ 'ਚ ਹੀ ਨੱਕ ਵਢਾਇਆ ਉਹਨਾਂ ਦਾ ਮੈਂ।
ਰੋਕ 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 ਰੋਕ, ਉਹੀ ਭਜਾਈ ਲੈ ਜਾਂਦਾ, ਰੋਕਦਾ ਵੀ ਨਹੀਂ ਹੈਗਾ।
ਕੀ ਹੋ ਗਿਆ ਤੈਨੂੰ?
ਵੇ ਉਹ ਦੇਖ, ਆਪਣੇ ਵਾਲੀ ਕਿਵੇਂ ਬੈਠੀ ਆ ਛੋਟੀ।
ਇਹ ਕਿਵੇਂ ਬੈਠੀ ਐ ਇੱਥੇ?
ਮੈਨੂੰ ਕੀ ਪਤਾ। ਪਿੰਕੀ, ਤੂੰ ਉਰੇ ਬੈਠੀ ਆ?
ਬਸ ਭੈਣੇ, ਜਦੋਂ ਮਾਂ-ਬਾਪ ਦਾ ਦਿਲ ਦੁਖਾਇਆ ਹੋਵੇ ਨਾ, ਉਹ ਕਹਿੰਦੇ ਹੁੰਦੇ ਨੇ ਮਾਂ-ਬਾਪ ਦੀ ਤੜਫਦੀ ਆਤਮਾ ਧੀਆਂ ਪੁੱਤਾਂ ਨੂੰ ਬਦ ਅਸੀਸਾਂ ਹੀ ਦਿੰਦੀ ਹੈ। ਬਸ ਉਹੀ ਬਦ ਅਸੀਸਾਂ ਦੇ ਨਤੀਜੇ ਅੱਜ ਮੈਂ ਭੁਗਤ ਰਹੀ ਹਾਂ।
ਪਹਿਲਾਂ ਮੇਰੀ ਗੱਲ ਸੁਣ, ਤੂੰ ਇੱਧਰ ਹੋ। ਆ ਦੇ ਕਿੰਨਾ ਕੀੜਿਆਂ ਨਾਲ ਪਾਉਣਾ। ਤੂੰ ਇੱਧਰ ਆ ਕੇ ਦੱਸ ਮੈਨੂੰ ਕੀ ਹੋ ਗਿਆ, ਕੀ ਹੋ ਗਿਆ?
ਕੁਛ ਨਹੀਂ, ਮੈਂ ਤਾਂ ਭੈਣੇ ਕੰਮ ਕਰਕੇ ਨਾ 10 ਮਿੰਟ ਦਮ ਲੈ ਰਹੀ ਸੀ, ਮੈਨੂੰ ਲੱਗਿਆ ਫਿਰ ਮੈਂ ਬਾਕੀ ਦੇ ਕੰਮ ਨਿਬੇੜ ਲੂੰਗੀ। ਬਸ ਇੰਨੇ 'ਚ ਹੀ ਮੰਮੀ ਯਾਰ ਡੈਡੀ ਮੈਨੂੰ ਬੋਲਣ ਲੱਗ ਗਏ ਤੇ ਸਿਕੰਦਰ ਨਾਲ ਰਲ ਕੇ ਉਹਨਾਂ ਨੇ ਮੈਨੂੰ ਘਰੋਂ ਕੱਢਤਾ। ਮੈਨੂੰ ਕਹਿੰਦੇ ਇਸ ਘਰ 'ਚ ਤੇਰੇ ਲਈ ਕੋਈ ਜਗ੍ਹਾ ਨਹੀਂ। ਤੂੰ ਹੀ ਦੱਸ ਭੈਣੇ, ਮੈਂ ਕਿੱਥੇ ਜਾਊਂਗੀ? ਮੇਰੀ ਕਿਹੜਾ ਕੱਲੀ ਦੀ ਗਲਤੀ ਸੀ? ਜੇ ਇਸ ਗੱਲ ਨੂੰ ਗਲਤੀ ਮੰਨਿਆ ਜਾਂਦਾ ਹੈ, ਤਾਂ ਫਿਰ ਸਿਕੰਦਰ ਵੀ ਬਰਾਬਰ ਦਾ ਗੁਨਾਹਗਾਰ ਆ। ਫਿਰ ਉਹਨੂੰ ਹਮਦਰਦੀ ਕਿਉਂ ਤੇ ਮੇਰੇ ਨਾਲ ਐਡਾ ਦੁਰਵਿਵਹਾਰ ਕਿਉਂ ਕਰਦੇ ਨੇ?
ਨਾ ਮੇਰੀ ਚੁੱਪ ਕਰ ਪਹਿਲਾਂ, ਤੂੰ ਚੁੱਪ ਕਰ, ਪਹਿਲਾਂ ਮੇਰੀ ਗੱਲ ਸੁਣ ਨਾ। ਤੂੰ ਐਵੇਂ ਕਿਵੇਂ ਘਰੋਂ ਨਿਕਲੀ? ਐਵੇਂ ਕਿਵੇਂ ਤੈਨੂੰ ਘਰੋਂ ਕੱਢਤਾ? ਤੂੰ ਆਪਣੇ ਹੱਕ ਲਈ ਬੋਲਦੀ, ਤੇਰਾ ਕਿਹੜਾ ਕੱਲੀ ਦਾ ਕਸੂਰ ਆ?
ਆਹੀ ਤਾਂ ਫਰਕ ਆ ਭੈਣੇ, ਇੱਕ ਪਿੰਡ 'ਚ ਵਿਆਹ ਕਰਾਉਣ ਦੀ ਸਜ਼ਾ ਆਹੀ ਤਾਂ ਹੁੰਦੀ ਆ ਵੀ ਮੈਂ ਇਹਨਾਂ ਮੂਹਰੇ ਬੋਲ ਨਹੀਂ ਸਕਦੀ। ਤੇ ਨਾਲੇ ਮੈਂ ਕਿਵੇਂ ਕਹਿ ਦਿੰਦੀ ਉਹਨਾਂ ਨੂੰ ਨਾ ਕੱਢੋ, ਉਹਨਾਂ ਨੇ ਤਾਂ ਮੈਨੂੰ ਐ ਖਿੱਚ ਕੇ ਘਰੋਂ ਬਾਹਰ ਕੱਢ ਕੇ ਗੇਟ ਲਾ ਲਿਆ।
ਨਾ ਬੇਬੇ ਬਾਪੂ ਸੱਚੀ ਬੋਲਦੇ ਨੇ ਵੀ ਪਿੰਡ 'ਚ ਵਿਆਹ ਕਰਾਉਣਾ ਕੋਈ ਚੰਗੀ ਗੱਲ ਹੈ ਇਹ?
ਚੁੱਪ ਕਰ ਜਾ ਜੀ, ਇਹਦਾ ਕੱਲੀ ਦਾ ਕਸੂਰ ਨਹੀਂ ਹੈਗਾ, ਤੇਰਾ ਭਾਈ ਵੀ ਬਰਾਬਰ ਦਾ ਕਸੂਰਵਾਰ ਆ। ਹੁਣ ਬੋਲਦੇ ਹੋ, ਛੱਜ ਤਾਂ ਬੋਲੇ, ਛਾਣ ਨਹੀਂ ਕੀ ਬੋਲੇ, 3600 ਨੁਕਸ ਨੇ ਜੀ ਚ ਹੈ। ਤੂੰ ਚੱਲ ਨਹੀਂ ਘਰੇ ਚੱਲ, ਐਵੇਂ ਕਿਵੇਂ ਘਰੋਂ ਨਿਕਲ ਆਈ ਤੂੰ?
ਨਾ ਨਾ ਭੈਣੇ, ਮੰਮੀ ਹੁਣੀ ਫਿਰ ਮੈਨੂੰ ਮਾਰਨਗੇ, ਮੇਰੇ ਤੋਂ ਕੁੱਟਣੀ ਖਾਧੀ ਜਾਂਦੀ।
ਐਵੇਂ ਕਿਵੇਂ ਮਾਰਨਗੇ? ਮੈਂ ਹੈਗੀ ਆ, ਮੈਂ ਦੇਖਦੀ ਤੈਨੂੰ ਕਿਹੜਾ ਹੱਥ ਲਾਉਂਦਾ।
ਇਹਨੂੰ ਲੈ ਕੇ ਤਾਂ ਜਾਨੀ, ਤੂੰ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਚੱਲੀ।
ਇੱਕ ਮਿੰਟ ਖੜ ਤੂੰ, ਪਹਿਲਾਂ ਮੈਨੂੰ ਉਹਦੇ ਨਾਲ ਗੱਲ ਕਰ ਲੈਣ ਦੇ। ਉਰੇ ਆਵੇ ਤੂੰ। ਕਿਉਂ ਬੋਲੀ ਜਾਂਦਾ, ਕਿਉਂ ਬੋਲੀ ਜਾਂਦਾ ਹੈ? ਮੇਰੀ ਗੱਲ ਸੁਣ ਲੈ, ਨਾਲੇ ਤਾਂ ਘਰ ਦਾ ਸਾਰਾ ਕੰਮ ਕਰਦੀ ਆ ਹੈ, ਨਾਲੇ ਡੰਗਰਾਂ ਪਸ਼ੂਆਂ ਦਾ ਕਰਾਉਂਦੀ ਆ। ਤੂੰ ਤਾਂ ਹੱਥ ਨਹੀਂ ਲਾਉਂਦਾ, ਨਾ ਤੇਰਾ ਬਾਪੂ ਹੱਥ ਲਾਵੇ, ਨਾ ਲਾਵੇ ਤੇਰਾ ਭਾਈਚਾਰਾ ਹੱਥ। ਬਾਹਰ ਦਾ ਕਰੀਏ ਕਿ ਘਰ ਦਾ ਕਰੀਏ, ਕੰਮ ਤਾਂ ਕਰ ਦਿੰਦੀ ਆ।
ਤੂੰ ਇਹਨੂੰ ਲਈ ਤਾਂ ਜਾਨੀ ਆ, ਪਹਿਲਾਂ ਇਹਨੂੰ ਘਰੋਂ ਕੱਢ ਦੇ, ਤੈਨੂੰ ਵੀ ਕੱਢ ਦੇਣਗੇ।
ਨਾ ਐਵੇਂ ਕਿਵੇਂ ਕੱਢ ਦੇਣਗੇ? ਉਹਨਾਂ ਦੇ ਬੁੜੇ ਵਾਲਾ ਰਾਜ ਆ, ਵਿਆਹ ਕੇ ਆਈਆਂ, ਕੋਈ ਨਿਕਲ ਕੇ ਨਹੀਂ ਆਈ ਵੀ ਘਰੋਂ ਕੱਢ ਦੇਣਗੇ। ਹਾਂ।
ਤੂੰ ਤਾਂ ਨਿਕਲ ਕੇ ਨਹੀਂ, ਉਹ ਤਾਂ ਨਿਕਲ ਕੇ ਆਈ ਐ।
ਬੇ ਜਿਹੇ ਨਿਕਲ ਕੇ ਆਈ ਆ, ਵਿਆਹ ਤਾਂ ਕਰਾਇਆ ਅਗਲੀ ਨੇ, ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ, ਹੁਣ ਉਹਨੂੰ ਘਰੇ ਬਾਹਰ ਕੱਢੋਗੇ? ਦਿਮਾਗ ਤੋਂ ਕੰਮ ਲੈ ਲਾ, ਅਕਲ ਵਰਤਿਆ ਕਰ ਮਾੜੀ ਮੋਟੀ।
ਚੱਲ ਲੈ ਚੱਲ।
ਚੱਲ।
ਚੱਲ ਘਰੇ ਚੱਲੀਏ, ਮੈਂ ਕਹਿ ਤੇਰੇ ਵੀਰੇ ਨੂੰ, ਆਪੇ ਦੇਖ ਲੂਗਾ। ਹੋ ਮੋੜ ਨੂੰ ਬਹਿ ਜਾ, ਚੱਲ ਚੱਲ।
ਆ ਖੋਲ ਗੇਟ।
ਆ ਜਾ, ਆ ਜਾ ਪਿੰਕੀ, ਆ ਜਾ, ਆ ਜਾ ਵੇ, ਆ ਜਾ ਹੁਣ।
ਆਈ ਤਾਂ ਜਾਨਾ ਹੁਣ।
ਹਾਂ, ਇੱਥੇ ਹੀ ਖੜ ਜਾ ਨਾ। ਤੈਨੂੰ ਕਿਹਨੇ ਕਿਹਾ ਵੀ ਇਹਨੂੰ ਲੈ ਕੇ ਆ ਘਰੇ, ਹੈ? ਨਾ ਤੂੰ ਕਿਹਨੂੰ ਪੁੱਛ ਕੇ ਦੁਬਾਰੇ ਘਰੇ ਵੜੀ ਆ?
ਮੰਮੀ ਜੀ, ਇਹ ਇਹਦਾ ਵੀ ਘਰ ਆ, ਵਿਆਹ ਕਰਾਇਆ ਇਹਨੇ ਤੁਹਾਡੇ ਮੁੰਡੇ ਨਾਲ।
ਇਹਦਾ ਘਰ ਕਿਵੇਂ ਹੋ ਗਿਆ ਭਾਈ? ਹੱਦ ਹੋ ਗਈ। ਇਹਦਾ ਘਰ ਕੋਈ ਨਹੀਂ ਹੈ, ਇਹਦਾ ਘਰ ਆਪਦੇ ਮਾਪਿਆਂ ਕੋਲ ਜਾਵੇ, ਇੱਥੇ ਕੋਈ ਥਾਂ ਨਹੀਂ ਇਹਨੂੰ।
ਹਾਂ, ਅਸੀਂ ਕੋਈ ਪੰਚਾਇਤਾਂ ਲੈ ਕੇ ਨਹੀਂ ਗਏ ਸੀ ਇਹਨੂੰ ਵਿਆਹੁਣ ਵੀ ਇਹਦਾ ਘਰ ਬਣ ਗਿਆ। ਐ ਤਾਂ ਕੱਲ ਨੂੰ ਕੋਈ ਹੋਰ ਜਾਏ ਖਾਣੀ ਆ ਕੇ ਕਹਿ ਦੂਗੀ ਵੀ ਮੈਂ ਤਾਂ ਗੱਗੇ ਦੇ ਘਰ ਵਾਲੀ ਆਂ, ਉਹਨੂੰ ਵੀ ਬਾੜ ਲੇਂਗੀ ਘਰੇ।
ਮੰਮੀ, ਮੰਮੀ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਉਹੀ ਬੋਲ ਮਾਰੀ ਜਾਂਦੇ ਹੋ। ਬਾਪੂ ਜੀ, ਤੁਸੀਂ ਤਾਂ ਸਮਝਦਾਰ ਹੋ, ਸਮਝਾਓ ਮੰਮੀ ਨੂੰ।
ਉਹ ਕੀ ਸਮਝਾਈਏ ਅਸੀਂ, ਕੀ ਸਮਝਾਉਣਾ? ਗੱਲ ਤਾਂ ਇਹਦੀ ਹੈ, ਇਹ ਨਾ ਆਪ ਸਮਝੇ ਨਾ ਕਿਸੇ ਨੂੰ ਹੋਰ ਸਮਝ ਦਿੱਤੀ।
ਕੋਈ ਨਾ ਪਿੰਕੀ, ਤੂੰ ਚੱਲ ਅੰਦਰ ਚੱਲ, ਪਾਣੀ ਪੂਣੀ ਪੀ ਚੱਲ ਕੇ ਜਾ, ਮੈਂ ਕਰਦੀ ਹਾਂ ਗੱਲ। ਜਾ ਤੂੰ ਜਾ, ਜਾ ਜਾ ਜਾ।
ਅੰਦਰ।
ਕਰੀ ਕੀ ਜਾਨੀ ਆ ਤੂੰ, ਹੈ? ਹੁਣ ਤੂੰ ਇਸ ਘਰ ਦੀ ਪ੍ਰਧਾਨ ਬਣੇਂਗੀ? ਜਿਹਨੇ ਜੀ ਕਰਦਾ ਅੰਦਰ ਲਿਆ ਕੇ ਬਾੜ ਦਿੰਨੀ ਆ। ਤੂੰ ਇਹਨੂੰ ਸਮਝਾਉਣਾ ਕਿ ਨਹੀਂ ਸਮਝਾਉਣਾ? ਨਹੀਂ ਜੇ ਬਾਹਲਾ ਹੱਥ ਚੱਕੋਗੇ ਨਾ ਤਾਂ ਦੋਹਾਂ ਨੂੰ ਘਰੋਂ ਕੱਢ ਦੂੰਗੀ।
ਮੰਮੀ ਜੀ, ਠੰਡੇ ਹੋ ਜਾਓ, ਕਿਉਂ ਇੰਨਾ ਬੋਲੀ ਜਾਂਦੇ ਹੋ? ਹੌਲੀ ਬੋਲੋ, ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਮੰਮੀ
ਕੀ ਗੱਲ ਕਰੇਂਗੀ ਤੂੰ? ਸਾਡੇ ਤੇ ਅੱਧ ਘੰਟਾ ਲਾ ਕੇ ਮਸਾਂ ਮੱਥਾ ਮਾਰ ਮਾਰ ਘਰੋਂ ਕੱਢੀ ਸੀਗੀ, ਖਹਿੜਾ ਛਡਵਾਇਆ ਸੀ, ਤੇ ਤੂੰ ਫੇਰ ਮੇਰੇ ਸਿਰ ਤੇ ਲਿਆ ਕੇ ਬਿਠਾਤੀ।
ਉਹ ਮੰਮੀ ਜੀ, ਮੈਨੂੰ ਤਾਂ ਬੋਲ ਲੈਣ ਦਿਓ, ਤੁਸੀਂ ਤਾਂ ਆਪ ਹੀ ਬੋਲੀ ਜਾਣਾ। ਮੇਰੇ ਤਾਂ ਸੁਣ ਲਓ ਪਹਿਲਾਂ ਪੂਰੀ ਗੱਲ। ਬਾਪੂ ਜੀ, ਸਮਝਾਓ ਪਹਿਲਾਂ ਮੇਰੀ।
ਚੱਲ ਕੋਈ ਗੱਲ ਨਹੀਂ, ਤੇਰੇ ਅਸੀਂ ਆਖੇ ਲੱਗ ਜਾਂਦੇ ਹਾਂ।
ਕੋਈ ਲੋੜ ਨਹੀਂ ਹੈਗੀ ਗੀ।
ਅਸੀਂ 10-20 ਮਿੰਟ ਇਹਨੂੰ ਘਰੇ ਖੜਨ ਦੇਵਾਂਗੇ, ਅਸੀਂ ਇਹਨੂੰ ਰੱਖਣੇ ਹੀ ਨਹੀਂ।
ਬਾਪੂ ਜੀ, ਗੱਲ ਸੁਣੋ ਪਹਿਲਾਂ ਮੇਰੀ।
ਲੈ ਤੂੰ ਵੀ ਸੁਣਾ ਲਾ।
ਮੰਮੀ, ਕੀ ਗੱਲਾਂ ਕਰਦੇ ਹੋ? ਹੈਂ, ਬੌਲੇ ਹੋਏ ਹੋ? ਸਾਰਾ ਦਿਨ ਤਾਂ ਘਰ ਦਾ ਕੰਮ ਕਰਦੀ ਆ, ਫਿਰ ਡੰਗਰਾਂ ਦਾ ਕਰਦੀ ਆ, ਆ ਟੋਕੇ ਵੱਟੇ ਦਾ ਵੀ ਕਰ ਦਿੰਦੀ ਆ, ਜਿਹੜਾ ਬਾਪੂ ਜੀ ਤੇ ਵੀਰ ਜੀ ਕਰਦੇ ਵੀ ਨਹੀਂ ਹੈਗੇ। ਹੈ ਤੁਸੀਂ ਘਰੋਂ ਟੱਕਰਤੀ, ਫਿਰ ਇਹਦੀ ਤਾਂ ਨੌਕਰਾਣੀ ਮਿਲੀ ਹੋਈ ਆ, ਹੋਰ ਦੱਸ ਕੀ ਭਾਲਦੇ ਹੋ?
ਉਹ ਭਾਈ, ਪਿੰਡ ਦੀ ਐ ਇਹ, ਪਿੰਡ ਦੀ ਆ। ਨੱਕ ਵੱਢਿਆ ਗਿਆ, ਅਸੀਂ ਜਿਉਣ ਜੋਗੇ ਨਹੀਂ ਛੱਡੇ।
ਬਾਪੂ ਜੀ ਨੇ ਤੁਹਾਡੇ ਮੁੰਡੇ ਦਾ ਵਿਆਹ ਕਰਾਇਆ, ਕੇਸ ਕੂਸ ਕਰ ਦੂਗੀ, ਅੱਧ ਵੰਡਾ ਕੇ ਲੈ ਜਾਊਗੀ, ਫਿਰ ਦੇਖੀ ਜਾਇਓ ਇੱਥੇ ਹੱਥ ਤੇ ਹੱਥ ਮਾਰ ਕੇ।
ਜਿਹੜੇ ਦੋ ਦੋ ਕਿੱਲੇ ਆਉਂਦੇ ਨੇ ਨਾ, ਉਹ ਲੈ ਜੂ ਇਹ ਨਾਲ।
ਹਾਂ,
ਹਾਂ, ਭੌਂਕਦੇ ਫਿਰ ਇੱਥੇ ਮੁੜ ਕੇ।
ਦਿਮਾਗ ਤੋਂ ਤਾਂ ਕੰਮ ਲੈ ਲਿਆ ਕਰੋ, ਚੱਕ ਦਿਓ ਮੂੰਹ, ਚੱਕ ਕੇ ਧੱਕੇ ਮਾਰ ਕੇ ਕੱਢ ਦਿੰਦੇ ਹੋ।
ਚੱਲ ਤੂੰ ਮਾੜੀ ਠੰਡੀ ਹੋ, ਚੱਲ ਠੀਕ ਹੈ, ਕਰ ਲੈਨੇ ਆ ਗੱਲ।
ਮੈਥੋਂ ਨਹੀਂ ਜੀ ਜਰੀ ਜਾਂਦੀ।
ਜਰੀ ਮੈਥੋਂ ਕਿਹੜਾ ਜਾਂਦੀ ਐ।
ਓਹੋ ਮੰਮੀ ਜੀ, ਜਰਨ ਨੂੰ ਕੀ ਆ, ਤੁਸੀਂ ਇੰਨਾ ਕੁਛ ਕਹਿ ਦਿੰਦੇ ਹੋ, ਕਿਹੜਾ ਕੋਈ ਜਵਾਬ ਦਿੰਦੀ ਆ? ਤੁਹਾਡੀ ਸਾਰੀ ਗੱਲ ਮੰਨਦੀ ਹੈਗੀ। ਤੁਸੀਂ ਫੇਰ ਚਾਹੇ ਲੱਤਾਂ ਮੁੱਕੀਆਂ ਲਾ ਦਿੰਦੇ ਹੋ, ਫੇਰ ਉਹੋ ਜਿਹੀ ਹੋ ਜਾਂਦੀ ਆ। ਹੋਰ ਕੋਈ ਆ ਗਈ ਇੱਥੇ ਸਿਆਪਾ ਖੜਾ ਹੋ ਜੂ। ਨਾਲੇ ਮੰਮੀ ਜੀ, ਜੇ ਪੰਚਾਇਤ ਇਕੱਠੀ ਕਰ ਲਿਆਈ, ਆਪਣੇ ਪਿੰਡ 'ਚ ਨੱਕ ਪੱਟ ਜੂ ਆਪਣੀ।
ਨਹੀਂ, ਪੰਚਾਇਤ ਤੁਰੂ ਇਹਦੇ ਨਾਲ?
ਕਿਹਨੇ ਤੁਰਨਾ ਹੈ?
ਕਿਹਨੇ ਤੁਰਨਾ ਇਹਦੇ ਨਾਲ?
ਹਾਂ, ਇਹ ਤਾਂ ਪੱਟੀ ਵੇਚ ਕਰਤੀ।
ਇਹਦਾ ਪਿਓ ਲੈ ਕੇ ਆਊ ਪੰਚਾਇਤ ਕਿ ਇਹ ਲੈ ਕੇ ਆਊ?
ਮੰਮੀ ਜੀ, ਜਦੋਂ ਲੋਕਾਂ ਨੇ ਤਮਾਸ਼ਾ ਦੇਖਣਾ ਹੁੰਦਾ ਨਾ, ਫਿਰ ਸਾਰੇ ਤੁਰ ਪੈਂਦੇ ਨੇ। ਬਾਪੂ ਜੀ, ਤੁਸੀਂ ਖੁਦ ਸਿਆਣੇ ਹੋ।
ਅਸੀਂ ਇਸੇ ਗੱਲੋਂ ਹੀ ਡਰਦੇ ਆਂ ਵੀ ਸਾਡੀ ਬੇਇੱਜ਼ਤੀ ਨਾ ਹੋ ਜੇ ਕਿਤੇ, ਉੱਥੇ ਸੱਥ 'ਚ ਖੜਾ ਲੈਣਾ, ਆਖਣ ਇਹਨੂੰ ਪਿੰਡ ਦੀ ਕੁੜੀ ਨੂੰ ਲਈ ਬੈਠੇ ਨੇ।
ਫਿਰ ਬਾਪੂ ਜੀ, ਫਿਰ ਉਹ ਘਰੋਂ ਕਿਉਂ ਕੱਢਦੇ ਹੋ? ਉਹ ਤਾਂ ਪਹਿਲਾਂ ਦੇਖਣਾ ਸੀ, ਪਹਿਲਾਂ ਆਪਦੇ ਮੁੰਡੇ ਦੇ ਨੱਥ ਪਾਉਂਦੇ ਭਾਈ, ਹੁਣ ਕੀ ਲੋੜ ਆ?
ਜੇ ਕੱਢਣੀ ਸੀ ਪਹਿਲੇ ਦਿਨ ਹੀ ਕੱਢ ਦਿੰਦੇ।
ਹਾਂ।
ਬਥੇਰਾ ਰੌਲਾ ਪਾਇਆ ਸੀ, ਕੀ ਕਰਾਂ, ਉਹ ਮੁੰਡੇ ਨੇ ਨਹੀਂ ਆ ਪੱਬ ਲੱਗਣ ਦਿੱਤਾ।
ਅੱਜ ਮਸਾਂ ਮੰਨਿਆ ਸੀ ਉਹ।
ਹਾਂ।
ਅੱਜ ਮੰਨਿਆ ਸੀ ਅੱਜ ਤੁਸੀਂ ਮਸਾਂ ਸਾਡੇ ਸਾਰੀ ਕਰੀ ਕਰਾਈ ਚਾਲ ਤੇ ਪਾਣੀ ਫੇਰਤਾ।
ਮੰਮੀ ਜੀ, ਤੁਸੀਂ ਕੱਢਣਾ ਹੋ ਹੌਲੀ ਹੌਲੀ ਕੱਢਦੇ ਹੋ, ਐ ਕਿਉਂ ਕੱਢਦੇ ਹੋ ਇੱਕੋ ਲਖਤ? ਤੁਸੀਂ ਕੋਈ ਕਾਰਾ ਕਰਕੇ ਕੱਢਿਓ, ਐਵੇਂ ਤਾਂ ਇਹਦਾ ਤਾਂ ਕੋਈ ਕਸੂਰ ਵੀ ਨਹੀਂ। ਬਗੈਰ ਕਸੂਰ ਤੋਂ ਕੱਢੋਗੇ ਤਾਂ ਲੋਕ ਵੀ ਤੁਹਾਡੇ ਮੂੰਹ 'ਚ ਹੱਥ ਦੇਣਗੇ।
ਤੇ ਫੇਰ ਜੇ ਕੋਈ ਕਾ ਹੋ ਗਿਆ, ਫੇਰ ਕਿਵੇਂ ਕੱਢਾਂਗੇ? ਫੇਰ ਲੋਕ ਕਹਿਣਗੇ ਮਾਰਤੀ ਇਹਨਾਂ ਨੇ, ਮਾਰਤੀ, ਉਹ ਕਰਤਾ, ਬਾਹ ਕਰਤਾ, ਕੀ ਕਰਾਂਗੇ?
ਕਿਉਂ ਮਾਰਨੀ ਆ ਬਾਪੂ ਜੀ? ਮਾਰ ਕੇ ਜੇਲ੍ਹ 'ਚ ਬੈਠਣਾ ਤੁਸੀਂ?
ਟੱਕਰਾਂਗੇ ਕਿੱਥੇ?
ਮੇਰੀ ਗੱਲ ਸੁਣੋ ਜੀ।
ਹਾਂ।
ਚਰਨੋਂ ਜਮਾ ਸਹੀ ਗੱਲ ਕਹਿੰਦੀ ਆ। ਆਏ ਅਚਾਨਕ ਘਰੋਂ ਕੱਢੀ ਚ ਤਾਂ ਆਪਾਂ ਹੀ ਕਸੂਰਵਾਰ ਆ। ਆਪਾਂ ਕੋਈ ਇਹਦੇ ਚ ਗਲਤੀ ਕੱਢਾਂਗੇ ਵੀ ਜਾਂ ਕਹਾਂਗੇ ਵੀ ਬਗਾਨੇ ਬੰਦੇ ਵਾੜਦੀ ਆ ਘਰੇ ਹੈ, ਜਾਂ ਇਹ ਬਾਹਰ ਅੰਦਰ ਫਿਰਦੀ ਆ, ਜਾਂ ਇਹ ਸਾਡਾ ਡੋਲ ਦੀ ਵਿਗਾੜਦੀ ਆ, ਕੋਈ 100 ਦੂਸ਼ਣ ਲਾ ਕੇ
ਆਹ। ਕੋਈ ਨੀ।
ਉਹੀ ਤਾਂ ਮੈਂ ਕਹਿੰਦੀ ਆ ਵੀ ਹੌਲੀ ਦੇਣਾ ਦੂਸ਼ਣ ਲਾ ਕੇ ਫੇਰ ਕੱਢਾਂਗੇ, ਕਸੂਰ ਕੱਢਾਂਗੇ, ਇਹਦੇ ਘਰਦਿਆਂ ਨੂੰ ਵੀ ਦੱਸਾਂਗੇ ਵੀ ਆਹ ਕੁਛ ਕਰਦੀ ਆ।
ਫੇਰ ਕੱਢੋ।
ਹੁਣ ਜੇ ਇੱਕੋ ਲਖਤ ਕੱਢਾਂਗੇ ਤਾਂ ਆਪਣਾ ਕਸੂਰ ਨਿਕਲੂਗਾ, ਦਿਮਾਗ ਤੋਂ ਕੰਮ ਲਵੋ।
ਵੱਡੀ ਦਿਮਾਗ ਵਾਲੀ ਲੈ, ਵੱਡੀ ਦਿਮਾਗ ਵਾਲੀ, ਇਹਦੇ ਘਰ ਦੇ ਨੂੰ ਨਹੀਂ, ਇਹਦੇ ਮਗਰ ਹੁਣ ਤੱਕ ਨਹੀਂ ਕੋਈ ਆਇਆ, ਮੁੜ ਕੇ ਕੌਣ ਆਊ?
ਜੇ ਕੱਢਣਾ ਤਾਂ ਤਰੀਕੇ ਨਾਲ ਕੱਢੋ।
ਆਉਂਦਾ ਵੀ
ਕੋਈ ਨਹੀਂ ਆਉਂਦਾ।
ਮੰਮੀ ਜੀ, ਜਦੋਂ ਅਗਲੇ ਨੇ ਹਿੱਸਾ ਲੈਣਾ ਹੋਣਾ ਫਿਰ ਤਾਂ ਸਾਰਾ ਟੱਬਰ ਉੱਠ ਕੇ ਆ ਜਾਊਗਾ। ਹਾਂ।
ਇਹ ਤਾਂ ਗਲਤ ਗੱਲ ਆ ਪੁੱਤ, ਜਿਹੜੀ ਉਹ ਤਾਂ ਧੀ ਮਰਿਆਂ ਬਰਾਬਰ ਹੁੰਦੀ ਆ ਮਾਂ ਪਿਓ ਦੇ, ਜੇ ਸਮਝੋ ਤਾਂ।
ਹਿੱਸਾ ਹੁੱਸਾ, ਹਿੱਸਾ ਨਹੀਂ ਦਿੰਦੇ।
ਚਲ ਮੰਮੀ ਜੀ, ਅੰਦਰ ਚੱਲਦੇ ਆ, ਚਲੋ ਬਹੁਤ ਗਰਮੀ ਆ, ਆ ਜਾਓ, ਠੰਡੇ ਹੋ ਜਾਓ।
ਅਸੀਂ ਹੁਣ ਤੇਰੇ ਖਾਤਰ ਬਿੰਦ ਝੱਟ ਵਕਤ ਕਹਿ ਦਿੰਦੇ ਆ ਵੀ ਰਹਿ ਪਾ ਭਾਈ।
ਬਿੰਦ ਝੱਟ ਕਿਉਂ? ਚਰਨੋਂ ਨੇ ਤਾਂ ਮੇਰੀ ਅਕਲ ਤੇ ਪੜਦਾ ਪਿਆ ਸੀ, ਉਹ ਚੱਕਤਾ। ਹੁਣ ਤਾਂ ਨਾਲ ਤਾਂ ਕਰਾਇਆ ਕਰੂੰ ਸਾਰੇ ਘਰ ਦਾ ਕੰਮ ਹੈ, ਆਪ ਮਹਾਰਾਣੀ ਵਾਂਗੂ ਬਹਿ ਕੇ ਆਰਡਰ ਲਾ ਕੇ ਉਹ ਕਰਿਆ ਕਰੂੰਗੀ, ਤੇ ਕੋਈ ਨਾ ਕੋਈ ਇਹੋ ਜਿਹਾ ਇਹਦੇ ਸਿਰ ਤੇ ਦੂਸ਼ਣ ਮੜੂੰਗੀ ਕਿ ਆਪਣੇ ਆਪ ਘਰ ਛੱਡ ਕੇ ਜਾਵੇ, ਲੋਕ ਮੈਨੂੰ ਮਾੜੀ ਨਾ ਕਹਿਣ, ਇਹਨੂੰ ਮਾੜੀ ਕਹਿਣ।
ਲੈ ਦੇਖਾ ਤਾਂ ਸਹੀ। ਲੈ ਕੁੜੇ, ਜਦੋਂ ਨੂੰ ਮੈਂ ਪਹੁੰਚੀ ਉਦੋਂ ਤਾਂ ਲੱਗਦਾ ਇਹਨਾਂ ਦੀ ਗੱਲ ਠੰਡੀ ਪੈ ਗਈ। ਚਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਫਿਰ ਮੈਂ ਕਾਹਦੇ ਵਾਸਤੇ ਆ, ਬਲਦੀ ਤੇ ਤੇਲ ਪਾਈ ਆਉਣੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਤੁਹਾਡਾ ਆਪਣਾ ਚੈਨਲ Khuddi.
Master